ਰੇਟ ਮੰਗਰ ਨਾ ਜਾਓ, ਚੰਗੇ ਕਾਰੀਗਰ ਮੰਗਰ ਜਾਓ, ਪੁੱਛੋ ਵੀ ਕਾਰੀਗਰ ਦਾ ਕੰਮ ਕਿਵੇਂ ਹੈ ਨਾ।
ਠੀਕ ਹੈ ਜੀ।
ਵੀ ਜੇ ਮੰਨ ਲਓ ਸਪੋਜ਼ ਕਰੋ ਵੀ ਸਾਡੀ ਬਿਲਡਿੰਗ ਦੇ ਵਿੱਚ ਛੱਤ ਦੇ ਵਿੱਚ ਦੋ ਸੌ ਗੱਟਾ ਪੈਣਾ, ਸਹੀ ਟੈਕਨੀਕਲੀ ਉਸ ਦੇ ਹਿਸਾਬ ਨਾਲ, ਜੇ ਹੁਣ ਦੋ ਸੌ ਵੀਹ ਪਤਾ ਤਾਂ ਵੀ ਮਾਲਕ ਦਾ ਨੁਕਸਾਨ ਹੈ, ਜੇ ਇੱਕ ਸੌ ਨੱਬੇ ਪਾਤਾ ਤਾਂ ਵੀ ਮਾਲਕ ਦਾ ਨੁਕਸਾਨ ਹੋ ਗਿਆ ਕਿਉਂਕਿ ਉਹ ਘੱਟ ਹੋ ਗਈ।
ਠੀਕ ਹੈ ਜੀ। ਬਿਲਕੁਲ ਜੀ। ਨੁਕਸਾਨ ਹੈ ਜੀ, ਉਹ ਘੱਟ ਪੈ ਗਿਆ ਜੀ।
ਨਾਲੇ ਵੱਧ
ਬਿਲਕੁਲ ਜੀ।
ਅਸੀਂ ਨਹੀਂ ਕਹਿੰਦੇ ਵੀ ਸਾਰੇ ਆਰਕੀਟੈਕਟ ਮਾੜੇ ਨੇ ਜਾਂ ਸਾਰੇ ਠੇਕੇਦਾਰ ਮਾੜੇ ਨੇ। ਜਿਹੜੀ ਸਾਡੇ ਕੋਲੇ ਟੀਮਾਂ ਨੇ ਨਾ ਜੀ, ਪੱਥਰ ਵਾਲੀਆਂ ਨੰਬਰ ਇੱਕ ਨੇ, ਬਿਜਲੀ ਵਾਲੀਆਂ ਨੰਬਰ ਇੱਕ ਨੇ, ਪਲੰਬਰ ਨੰਬਰ ਇੱਕ ਨੇ, ਪੀਓਪੀ ਵਾਲੇ ਨੰਬਰ ਇੱਕ ਨੇ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਜੇ ਬਣਾ ਕੇ ਜਾਵਾਂਗੇ, ਸਾਡੀ ਐਡ ਉਹ ਮਾਲਕ ਨੇ ਜੀ। ਇੱਕ ਵੀ ਇਹਦੇ 'ਚ ਜੇ ਕਾਰੀਗਰ ਕੋਈ ਮਾੜਾ ਆ ਗਿਆ ਨਾ,
ਤਾਂ ਠੇਕੇਦਾਰ ਤੇ ਗੱਲ ਹੋਊ।
ਸਾਰੀ ਠੇਕੇਦਾਰ ਤੇ ਗੱਲ ਜਾਂਦੀ ਹੈ, ਬਿਲਡਿੰਗ ਪੱਟੀ ਮਿਸ ਹੋ ਗਈ ਜੀ।
ਠੀਕ ਹੈ ਜੀ। ਠੀਕ, ਗਲਤੀ ਪਲੰਬਰ ਦੀ ਹੈ ਨਾ ਤੁਹਾਡਾ ਉਹ।
ਹਾਂਜੀ ਬਿਲਕੁਲ ਜੀ।
ਸਾਲ ਕੁ ਬਾਅਦ ਸਿੱਲ ਸਲਾਬ ਆ ਜਾਂਦੀ ਹੈ ਜਾਂ ਬਾਦਰੇ ਤੇੜਾਂ ਤੂੜਾਂ ਵਗੈਰਾ, ਇਹ ਚੀਜ਼ਾਂ ਆ ਜਾਂਦੀਆਂ, ਨੋਰਮਲ ਹੁੰਦੀਆਂ ਹਰੇਕ ਘਰਾਂ 'ਚ। ਇਹਦਾ ਕੀ ਕਾਰਨ ਹੈ, ਕਾਹਤੋਂ ਹੁੰਦੀਆਂ ਨੇ?
ਹੁਣ ਪਲੰਬਰ ਦੀ ਕੋਈ ਮੰਨ ਲਓ ਪਾਈਪ ਲੀਕ ਹੋ ਗਈ ਜੀ, ਸਾਡੀਆਂ ਆਹ ਕੋਰਾਂ ਧਾਰਾਂ ਕਿਸੇ ਨੇ ਸਾਡਾ ਕੁਝ ਨਹੀਂ ਦੇਖਣਾ, ਸਿੱਲ ਤਾਂ ਆਊਗੀ ਆਊਗੀ।
ਬਿਲਕੁਲ ਜੀ। ਇਹਦੇ ਵਿੱਚ ਠੇਕੇਦਾਰ ਹੈ ਜੀ, ਉਹ ਬਚਤ ਕਰ ਸਕਦਾ ਜਾਂ ਨਹੀਂ? ਉਹ ਬਚਤ ਹੈ ਜੀ।
ਚੰਗਾ ਠੇਕੇਦਾਰ ਹੈ, ਚੰਗੀ ਚੀਜ਼ ਇੱਕ ਵਾਰੀ ਲਾਤੀ, ਮੁੜ ਕੇ ਤੁਹਾਨੂੰ ਲੰਬੇ ਸਮੇਂ ਤੱਕ ਉਹਦਾ ਚੰਗਾ ਰਿਜ਼ਲਟ ਮਿਲਣਾ ਹੈ, ਬਸ ਉਹ ਦੇਖੋ ਵੱਡੀ ਵੱਡੀ ਬਚਤ ਹੈ।
ਇਹਨੇ ਕਹਿਤਾ ਵੀ ਉਹ ਮਾੜੇ ਐ, ਇਹ ਨਾਨਕ ਹੈ ਯਾਰ,
ਠੀਕ ਹੈ ਜੀ।
ਹੂੰ
ਨਹੀਂ ਨਹੀਂ ਜੀ।
ਤੇਰੇ ਵੀ ਮੂੰਹ ਲੱਗਿਆ ਯਾਰ, ਤੇਰੇ ਵੀ ਕੰਨ ਲੱਗੇ ਨੇ, ਤੂੰ ਪੁੱਛ ਲੈ ਯਾਰ, ਸੁਣ ਲੈ ਕਿਸੇ ਤੋਂ।
ਬਿਲਕੁਲ ਬਿਲਕੁਲ। ਬਿਲ ਜੀ ਜੀ।
ਹਾਂ, ਕੋਈ ਤਜਰਬੇਕਾਰ ਨਹੀਂ ਹੈਗਾ, ਉਹ ਉਹ ਡਰਾਇੰਗਾਂ ਕਿੱਦਾਂ ਦੇਖੂਗਾ ਜੀ?
ਨਹੀਂ ਜੀ, ਬਿਲਕੁਲ ਜੀ।
ਜ਼ਰੂਰੀ ਨਹੀਂ ਵੀ ਠੇਕੇਦਾਰੀ ਮਾੜਾ, ਹਰੇਕ ਵਾਰੀ ਮਾਲਕ ਵੀ ਮਾੜੇ ਹੋ ਜਾਂਦੇ ਨੇ ਜੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਕਿ।
ਬਿਲਕੁਲ ਜੀ, ਬਿਲਕੁਲ।
ਉਹ ਜੀ ਮਾਲਕ ਇਹ ਹੈ ਵੀ ਮਾਲਕ ਕਿਸੇ ਗੱਲ 'ਚ ਕੋਈ ਲਿਹਾਜ਼ ਨਾ ਰੱਖੇ।
ਬਿਲਕੁਲ ਜੀ।
ਉਹਨੇ ਉਹਨੇ ਮਤਲਬ ਵੀ ਮਕਾਨ ਪਾਉਣਾ, ਸੁਪਨਿਆਂ ਦਾ ਘਰ ਹੁੰਦਾ। ਸਤਿ
ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਜੇ ਤੁਸੀਂ ਬਿਲਡਿੰਗ ਪਾਉਣ ਬਾਰੇ ਸੋਚ ਰਹੇ ਹੋ ਜਾਂ ਪਾ ਰਹੇ ਹੋ ਤਾਂ ਵੀਡੀਓ ਹੈਗੀ ਤੁਹਾਡੇ ਵਾਸਤੇ। ਇੱਕ ਵਾਰ ਇਹ ਵੀਡੀਓ ਨੂੰ ਜ਼ਰੂਰ ਦੇਖਿਓ, ਪ੍ਰੋਪਰ ਗੱਲਬਾਤ ਕਰਾਂਗੇ ਬਿਲਡਿੰਗ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਲੋੜ ਪੈਂਦੀ ਹੈ, ਕੀ ਕੀ ਆਪਾਂ ਨੂੰ ਦਿੱਕਤਾਂ ਆਉਂਦੀਆਂ ਨੇ ਤੇ ਕੀ ਕੀ ਉਹਦਾ ਹੱਲ ਹੈ। ਆਪਣੇ ਨਾਲ ਨੇ ਸੁਖਪਾਲ ਸਿੰਘ ਠੇਕੇਦਾਰ ਨੇ, ਨਾਲ ਹੀ ਬਾਈ ਗੁਰਪ੍ਰੀਤ ਸਿੰਘ ਠੇਕੇਦਾਰ ਨੇ, ਤੇ ਮਾਨਸਾ ਸ਼ਹਿਰ ਦੇ ਵਿੱਚ ਟੋਪ ਦੇ ਠੇਕੇਦਾਰ ਕਿਸੇ ਵਿੱਚੋਂ ਆਉਂਦੇ ਨੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਦੇਖਿਆ ਜਾਂਦਾ ਹੈਗਾ ਜਿਹਨੇ ਕੋਠੀ ਪਾਉਣੀ ਹੈ
ਹੂੰ
ਉਹ ਪਹਿਲਾਂ ਤੁਹਾਡੇ ਨਾਲ ਕੰਟੈਕਟ ਕਰੇ ਜਾਂ ਆਰਕੀਟੈਕਟ ਨਾਲ ਕੰਟੈਕਟ ਕਰੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਬਿਲਡਿੰਗ ਪਾਉਣ ਬਾਰੇ ਅਗਲਾ ਮਾਲਕ ਸੋਚਦਾ ਹੈ,
ਬਿਲਕੁਲ ਜੀ।
ਉਹ ਇਹ ਦੋ ਰਾਹ ਨੇ ਜੀ, ਇੱਕ ਠੇਕੇਦਾਰ ਵਾਲਾ ਤੇ ਇੱਕ ਆਰਕੀਟੈਕਟ ਵਾਲਾ, ਹੈ ਨਾ ਜੀ।
ਠੀਕ ਹੈ ਜੀ। ਜੀ ਜੀ।
ਇਹ ਅਸੀਂ ਇਹ ਸਮਝਦੇ ਹਾਂ ਵੀ ਆਰਕੀਟੈਕਟ ਨੇ ਤਾਂ ਸਾਨੂੰ ਇੱਕ ਡਿਜ਼ਾਈਨ ਦੇਣਾ ਹੈ,
ਬਿਲਕੁਲ ਜੀ।
ਠੀਕ ਹੈ ਜੀ, ਕਿੱਦਾਂ ਦੀ ਬਿਲਡਿੰਗ ਬਣਾਉਣੀ ਹੈ, ਕਿੱਦਾਂ ਦਾ ਤੁਸੀਂ ਉਹ ਕਰਨਾ ਹੈ, ਤੇ ਠੇਕੇਦਾਰ ਨੇ ਬਿਲਡਿੰਗ ਬਣਾਉਣੀ ਹੈ। ਇਹ ਅਲੱਗ-ਅਲੱਗ ਦੋ ਰਾਹ ਨੇ ਵੀ ਵਿੱਚ ਜਿਹੜੇ ਮੇਰੇ ਮਾਲਕ ਮੰਨ ਲਾ ਵੀ ਵਗ ਜਾਂਦੇ ਨੇ, ਆਰਕੀਟੈਕਟ ਕੋਲੇ ਵਗ ਜਾਂਦੇ ਨੇ, ਉਸੇ ਰਾਹੀਂ ਠੇਕੇਦਾਰ ਨੂੰ ਯੂਜ਼ ਕਰ ਲੈਂਦੇ ਨੇ, ਉਹੀ ਕਹਿ ਜਾਂਦਾ ਵੀ ਹਾਂਜੀ ਕੋਈ ਨਾ ਅਸੀਂ ਤੁਹਾਨੂੰ ਠੇਕੇਦਾਰ ਦੇ ਦਿੰਦੇ ਹਾਂ।
ਠੀਕ ਹੈ ਜੀ। ਬਿਲਕੁਲ ਜੀ।
ਇਹ ਕਿਤੇ ਨਾ ਕਿਤੇ ਆ ਕੇ ਉਹਨਾਂ ਚੀਜ਼ਾਂ ਦੀ ਸਮੱਸਿਆ ਖੜੀ ਹੁੰਦੀ ਹੈ, ਠੀਕ ਹੈ ਜੀ, ਕਿਉਂਕਿ ਸਾਡਾ ਮੇਲ ਜ਼ਰੂਰ ਹੈ ਇੱਕ ਦੂਜੇ ਨਾਲ, ਪਰ ਸਾਡੇ ਰਾਹ ਵੱਖੋ ਵੱਖਰੇ ਨੇ।
ਜੀ ਜੀ ਬਿਲਕੁਲ। ਬਿਲਕੁਲ ਜੀ।
ਠੀਕ ਹੈ ਜੀ। ਉਹਨਾਂ ਨੇ ਇਕੱਲਾ ਡਿਜ਼ਾਈਨ ਦੇਣਾ, ਅਸੀਂ ਸਾਡਾ ਤਜਰਬਾ ਅਸੀਂ ਕੀ ਰੱਖਦੇ ਹਾਂ, ਉਹ ਕੀ ਰੱਖਦੇ ਨੇ।
ਬਿਲਕੁਲ ਜੀ।
ਉੱਥੇ ਕੀ ਹੋ ਜਾਂਦਾ, ਜਾਂ ਠੇਕੇਦਾਰ ਕਹਿੰਦਾ ਵੀ ਫਲਾਨਾ ਆਰਕੀਟੈਕਟ ਕਰ ਲਓ ਜੀ, ਉੱਥੇ ਵੀ ਫਰਕ ਪੈ ਜਾਂਦਾ ਜੀ।
ਜੀ ਜੀ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਮਾਲਕ ਆਰਕੀਟੈਕਟ ਆਪਣੇ ਹਿਸਾਬ ਨਾਲ ਲੱਭੇ, ਆਰਕੀਟੈਕਟ ਦੇ ਕਹੇ ਦੇ ਹਿਸਾਬ ਨਾਲ ਠੇਕੇਦਾਰ ਨਾਲ ਲੱਭੇ, ਠੇਕੇਦਾਰ ਵੀ ਆਪਣੇ ਹਿਸਾਬ ਨਾਲ ਲੱਭੇ।
ਬਿਲਕੁਲ ਜੀ। ਬਿਲਕੁਲ ਜੀ। ਓਕੇ ਜੀ। ਠੀਕ ਹੈ ਜੀ।
ਨਾ ਠੇਕੇਦਾਰ ਦੇ ਕਹਿਣ ਤੇ ਆਰਕੀਟੈਕਟ ਨੂੰ ਉਹ ਮੰਨ ਲਾ ਵੀ ਹਾਇਰ ਕਰੇ, ਨਾ ਉਹਦੇ ਕਹਿਣ ਤੇ ਮੰਨ ਲਾ ਵੀ ਠੇਕੇਦਾਰ ਨੂੰ ਹਾਇਰ ਕਰੇ, ਹੈ ਨਾ ਜੀ।
ਬਿਲਕੁਲ ਜੀ।
ਕਿਉਂਕਿ ਜਦੋਂ ਕਿਤੇ ਨਾ ਕਿਤੇ ਕੋਈ ਸਮੱਸਿਆ ਆ ਜਾਂਦੀਆਂ ਨੇ, ਫਿਰ ਉਹ ਆ ਕੇ ਮੰਨ ਲਾ ਵੀ ਦਿੱਕਤਾਂ ਆਉਂਦੀਆਂ ਨੇ। ਨਾ ਤਾਂ ਫਿਰ ਠੇਕੇਦਾਰ ਆਰਕੀਟੈਕਟ ਨੂੰ ਕੁਝ ਕਹਿੰਦਾ, ਨਾ ਆਰਕੀਟੈਕਟ ਆ ਕੇ ਠੇਕੇਦਾਰ ਨੂੰ ਕੁਝ ਕਹਿੰਦਾ ਵੀ ਤਾਂ ਇਹ
ਬਿਲਕੁਲ ਜੀ। ਆਪ ਚ ਮੇਲ ਹੋ ਜਾਂਦਾ ਉਹਨਾਂ ਦਾ,
ਉਹ ਦੋਨੇ ਜਣੇ ਰਲ ਮਿਲ ਕੇ ਉਹਨੂੰ ਉੱਥੇ ਕੰਮ ਨੂੰ ਦੱਬ ਦਿੰਦੇ ਮਾਲਕ ਦਾ।
ਹਾਂ ਉੱਥੇ ਨੁਕਸਾਨ ਪ੍ਰਧਾਨ ਜੀ ਕਿਹਦਾ ਹੋ ਗਿਆ? ਮਾਲਕ ਮਾਲਕ ਦਾ ਹੋ ਗਿਆ।
ਮਾਲਕ ਦਾ ਹੋ ਗਿਆ। ਵੀ ਕਹਿਣ ਦਾ ਭਾਵ ਇਹ ਹੋ ਗਿਆ ਤਿੰਨ, ਬਿਲਕੁਲ ਜੀ, ਵੀ ਤਿੰਨੇ ਚਾਰ ਇੱਕ ਦੂਜੇ ਮੂਹਰੇ ਕਾਣੇ ਹੋ ਜਾਂਦੇ।
ਅਸੀਂ ਦੋਨੇ ਰਲ ਜਾਂਦੇ ਹਾਂ ਜੀ। ਹਾਂ
ਉਹ ਨਾ ਮੇਰਾ ਜੀ ਮਕਾਨ, ਨਾ ਆਰਕੀਟੈਕਟ,
ਬਿਲਕੁਲ ਜੀ।
ਬਿਲਕੁਲ, ਮਾਲਕ
ਉਹ ਮਾਲਕ ਦਾ ਹੈ। ਅਸੀਂ ਤਾਂ ਆਪਦਾ ਕਰਕੇ ਰੰਗੇ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਲੰਘ ਗਏ ਜੀ।
ਉਹਨੇ
ਹਾਂ, ਅਹ ਮਾਲਕ ਦੀ ਡਿਊਟੀ ਆਰਕੀਟੈਕਟ ਨੂੰ ਵੀ ਵਜਾਉਣੀ ਚਾਹੀਦੀ ਹੈ, ਉਹ ਠੇਕੇਦਾਰ ਨੂੰ ਵੀ ਵਜਾਉਣੀ ਚਾਹੀਦੀ ਹੈ, ਹਨਾ।
ਬਣਾਉਣੀ ਚਾਹੀਦੀ
ਬਿਲਕੁਲ ਜੀ, ਬਿਲਕੁਲ ਜੀ।
ਉਹ ਅਸੀਂ ਤਾਂ ਵਜਾਵਾਂਗੇ ਜੇ ਉਹ ਆ ਕੇ ਦੱਸੂ ਵੀ ਠੇਕੇਦਾਰ 'ਚ ਇਹ ਕਮਜ਼ੋਰੀਆਂ ਨੇ, ਜਾਂ ਮੈਂ ਦੱਸੂ ਵੀ ਇੰਜੀਨੀਅਰ ਸਾਹਿਬ ਦੀ ਇੱਥੇ ਲੋੜ ਆ, ਉਹ ਆਏ ਨਹੀਂ ਹਨ ਜੀ।
ਬਿਲਕੁਲ ਜੀ। ਵੀ ਨਕਸ਼ਾ ਜਾ ਕਮਜ਼ੋਰੀ ਹੈ। ਬਿਲਕੁਲ ਜੀ, ਬਿਲਕੁਲ।
ਉਹ ਆ ਕੇ ਸਾਨੂੰ ਸੁਜੈਸਟ ਕਰਨਗੇ, ਅਸੀਂ ਫੇਰ ਕੰਮ ਕਰਾਂਗੇ।
ਨਾ ਤਾਂ ਗਲਤ
ਬਿਲਕੁਲ ਜੀ, ਬਿਲਕੁਲ।
ਜਦੋਂ ਸਾਡੀ ਸਿੱਧੀ ਗੱਲ ਹੀ ਹੋ ਗਈ ਜੀ, ਅਸੀਂ ਹਾਂਜੀ ਹਾਂਜੀ ਬਸ ਠੀਕ ਹੈ, ਤੁਸੀਂ ਰਹਿਣ ਦਿਓ ਜੀ, ਤਾਂ ਉੱਤੇ ਜਾ ਕੇ ਗੱਲਾਂ ਦਾ ਫਰਕ ਪੈਂਦਾ।
ਠੀਕ ਹੈ ਜੀ। ਬਿਲਕੁਲ, ਜਿਵੇਂ ਇੱਕ ਦੂਜੇ ਕਹਿ ਦਿੰਦੇ ਤੁਸੀਂ ਆਹ ਹਿਸਾਬ ਨਾਲ ਕਰ ਦਿਓ, ਕੋਈ ਗੱਲ ਨਹੀਂ, ਮੇਰੀ ਆਉਣ ਦੀ ਲੋੜ ਨਹੀਂ ਗੀ, ਇਹ ਚੀਜ਼ਾਂ ਕਹਿ ਦਿੰਦੇ
ਬਿਲਕੁਲ ਜੀ, ਬਿਲਕੁਲ।
ਅਸੀਂ ਵੀ ਕਹਿ ਦਿੰਦੇ ਨਾ ਜੀ, ਅਸੀਂ ਤਾਂ ਦੇਖੋ ਇਹ ਗੱਲ ਕਹਾਂਗੇ ਵੀ ਸਾਡੇ ਕੋਲੇ ਆਰਕੀਟੈਕਟ ਕਿਉਂ ਆਉਂਦਾ, ਅਸੀਂ ਆਪਣੇ ਹਿਸਾਬ ਨਾਲ ਕਰੀ ਜਾਂਦੇ ਹਾਂ।
ਜੀ। ਹਾਂਜੀ ਹਾਂ। ਬਿਲਕੁਲ ਜੀ।
ਜਦੋਂ ਸਾਡੀ ਕੋਈ ਗੰਢ ਧੁੱਪ ਹੁੰਦੀ ਹੈ,
ਅਸੀਂ ਨਹੀਂ ਚਾਹੁੰਦੇ ਜੀ।
ਬਿਲਕੁਲ
ਅਸੀਂ ਨਹੀਂ ਕਹਿੰਦੇ ਵੀ ਸਾਰੇ ਆਰਕੀਟੈਕਟ ਮਾੜੇ ਨੇ ਜਾਂ ਸਾਰੇ ਠੇਕੇਦਾਰ ਮਾੜੇ ਨੇ, ਪਰ
ਸੁਖਪਾਲ ਸਿੰਘ ਜੀ, ਇੱਕ ਗੱਲ ਹੋਰ ਹੈ ਬੜੀ ਵੱਡੀ, ਸਾਡੀ ਗੰਢ ਤੋਂ ਚਾਹੇ ਹੈਗੀ ਚਾਹੇ ਨਹੀਂ ਹੈਗੀ, ਅਸੀਂ ਕਦੇ ਵੀ ਨਹੀਂ ਚਾਹੁੰਦੇ ਵੀ ਆਰਕੀਟੈਕਟ ਸਾਡੇ ਕੰਮ ਤੇ ਆਵੇ।
ਹੂੰ ਹੂੰ ਹਾਂ
ਠੀਕ ਹੈ ਜੀ।
ਸਾਫ਼ ਜੀ ਗੱਲ ਹੈ ਜੀ, ਮੈਂ
ਹਾਂ
ਠੀਕ ਹੈ ਜੀ।
ਠੇਕੇਦਾਰ ਹੋਣ ਦੇ ਨਾਤੇ ਸੱਚ ਬੋਲ ਰਿਹਾ, ਮੈਨੂੰ ਕਦੇ ਨਹੀਂ ਲੱਗਦਾ ਵੀ ਆਰਕੀਟੈਕਟ ਮੇਰੇ ਕੰਮ ਤੇ ਆਵੇ, ਕਿਉਂਕਿ ਮੇਰੇ ਮਨ 'ਚ ਇੱਕ ਗੱਲ ਹੈ ਵੀ ਜੇ ਉਹ ਆਊਗਾ ਤਾਂ ਮੈਨੂੰ ਕੋਈ ਡੱਕਾ ਹੀ ਲਾ ਕੇ ਜਾਊਗਾ।
ਹਾਂ
ਬਿਲਕੁਲ ਜੀ।
ਵੀ ਕੋਈ ਨਾ ਕੋਈ ਢਹਾ ਨਾ ਦੇਵੇ ਆ ਕੇ ਜਾਂ ਕਹਿ ਨਾ ਦੇਵੇ ਵੀ
ਐਂ ਨਾ ਕਰ ਦੇ।
ਇਹ ਮੈਂ ਇਹ ਮੈਂ ਗੁਰਪ੍ਰੀਤ ਠੇਕੇਦਾਰ ਨਹੀਂ ਬੋਲ ਰਿਹਾ,
ਆਹ ਕੀ ਕਰਿਆ ਹੋਇਆ,
ਠੀਕ ਹੈ ਜੀ।
ਮੈਂ ਔਲ ਠੇਕੇਦਾਰ ਬੋਲ ਰਿਹਾ। ਹਰ ਇੱਕ ਠੇਕੇਦਾਰ ਨੂੰ ਇਹੀ ਹੁੰਦਾ ਹੈ ਵੀ ਜੇ ਉਹ ਆ ਗਿਆ ਯਾਰ ਕੁਛ ਨਾ ਕੁਛ ਪਟਾਊਗਾ ਯਾਰ, ਜਾਂ ਆਪਣਾ ਕੰਮ ਲੇਟ ਕਰੂਗਾ।
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ ਜੀ।
ਸਾਡੀ ਸੈਟਿੰਗ ਹੋਈ ਹੁੰਦੀ, ਅਸੀਂ ਮਸ਼ੀਨ ਕਸੀ ਬੈਠੇ ਹੁੰਦੇ ਹਾਂ, ਸਰੀਆ ਬੰਨਿਆ ਪਿਆ, ਉਹ ਲੈਂਟਰ ਵਾਲੇ ਦਿਨ ਆ ਕੇ ਕੀ ਕਹਿੰਦਾ ਵੀ ਆਹ ਸਰੀਆ ਇੱਥੇ ਘੱਟ ਹੈ ਜੀ, ਇੱਥੇ ਵੱਧ ਹੈ ਜੀ, ਤਾਂ ਤਕਲੀਫ ਪਰਸਨਲੀ ਠੇਕੇਦਾਰ ਨੂੰ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ ਜੀ।
ਇਹਦਾ ਮਤਲਬ ਇਹ ਹੋਇਆ ਵੀ ਦੋਨੇ ਅੱਡੋ ਅੱਡੀ ਰਹਿਣ ਤਾਂ ਮਾਲਕ ਦਾ ਫਾਇਦਾ ਹੈ,
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਤਾਂ ਮਾਲਕ ਦਾ ਫਾਇਦਾ ਹੈ।
ਜੇ ਇਹ ਕੁੰਡੀ ਮਿਲ ਜਾਂਦੀ ਹੈ ਤਾਂ ਮਾਲਕ ਦਾ ਨੁਕਸਾਨ ਹੈ।
ਜਿਸ ਇਕੱਠੇ ਨਹੀਂ, ਮਾਲਕ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ
ਉਹਨੂੰ ਕੀ ਪਤਾ ਲੱਗਣਾ
ਹਾਂਜੀ ਹਾਂ।
ਵੀ ਕੀ ਕੁਝ ਹੋ ਗਿਆ।
ਬਿਲਕੁਲ ਜੀ।
ਇਨ ਫਿਊਚਰ ਦਿੱਕਤਾਂ ਉਹਨੂੰ ਆਉਣੀਆਂ ਨੇ ਜੀ। ਉਹਨੇ ਆਪਣੇ ਪੈਸੇ ਲੈ ਕੇ ਚੱਲ ਜਾਣਾ, ਅਸੀਂ ਆਪਣੇ ਪੈਸੇ ਲੈ ਕੇ ਚੱਲ ਜਾਣਾ।
ਮਾਲਕ ਨੂੰ ਆਉਣਗੇ ਸਾਰੀਆਂ। ਬਿਲਕੁਲ ਬਿਲਕੁਲ ਜੀ।
ਸਾਡਾ ਮਤਲਬ ਹੈ ਜੀ ਇੱਕ ਵਾਰੀ ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿਹੜੇ ਮਾੜੇ ਆਰਕੀਟੈਕਟਾਂ ਤੋਂ ਬਚੋ ਤੇ ਮਾੜੇ ਠੇਕੇਦਾਰ।
ਠੀਕ ਹੈ ਜੀ। ਠੀਕ ਹੈ ਜੀ। ਇਹ ਆਪਣੇ ਮਾਲਕ ਨੇ ਕੋਠੀ ਪਾਉਣੀ ਹੈ ਤੇ ਉਹ ਠੇਕੇਦਾਰ ਕਿਹੋ ਜਿਹਾ ਹਾਇਰ ਕਰੇ ਤੇ ਉਹਦੀਆਂ ਕੀ ਕੀ ਨਿਸ਼ਾਨੀਆਂ ਨੇ, ਉਹਦੀ ਕੀ ਕੀ ਖੂਬੀਆਂ ਹੋਣਗੀਆਂ, ਥੋੜਾ ਸਾਨੂੰ ਉਹਦੇ ਬਾਰੇ ਚਾਨਣਾ ਕਰੋ ਜੀ।
ਠੇਕੇਦਾਰ ਦੀਆਂ ਨਿਸ਼ਾਨੀਆਂ ਤਾਂ ਦੇਖੋ ਜੀ ਸਾਰੇ ਬਾਜ਼ਾਰ 'ਚ ਹੀ ਪਈਆਂ ਹੁੰਦੀਆਂ, ਉਹਨਾਂ ਨੂੰ ਭਾਲਣਾ ਪੈਂਦਾ।
ਬਿਲਕੁਲ ਜੀ।
ਉਹਦੇ ਕੰਮ ਦੇਖੋ ਜੀ, ਉਦੋਂ ਜਿਹੜੇ ਉਹਨੇ ਇਸ ਤੋਂ ਪਹਿਲਾਂ ਚਾਰ ਕੰਮ ਕਰੇ ਨੇ, ਉਹ ਚਾਰ ਕੰਮ ਕਰ ਦੇਖ ਲਓ ਜੀ ਉਹਦੇ ਵੀ ਕਿਵੇਂ ਕੀਤੇ ਆ।
ਠੀਕ ਹੈ, ਬਿਲਕੁਲ
ਤੁਹਾਡੇ ਇਹੋ ਜਿਹੇ ਬੜੇ ਦੋਸਤ ਹੁੰਦੇ ਆ, ਵੱਖੋ ਵੱਖਰੇ ਸਿਸਟਮ ਦੇ ਦੋਸਤ ਹੁੰਦੇ ਆ, ਕਿਸੇ ਨੂੰ ਕਿਹੋ ਜਿਹਾ ਕੰਮ ਆਉਂਦਾ, ਕਿਸੇ ਨੂੰ ਕਿਹੋ ਜਿਹਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ, ਬਿਲਕੁਲ ਜੀ,
ਬਹੁਤੇ ਸੋਸ਼ਲ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਯਾਰ ਵੀ ਠੇਕੇਦਾਰ ਕਰਨਾ ਤਾਂ ਵੀ ਉਹਨੂੰ ਜ਼ਿਆਦਾ ਪਤਾ ਮਕਾਨ ਕਿਵੇਂ ਬਣੂਗਾ, ਜਾਂ ਕੋਈ ਪਾ ਕੇ ਹਟਿਆ ਉਹਦੀ ਰਾਏ ਲੈ ਲਓ, ਉਹਨੂੰ ਨਾਲ ਰੱਖ ਲਓ, ਉਹਨੂੰ ਨਾਲ ਰੱਖ ਲਓ ਜਦੋਂ ਤੁਸੀਂ ਠੇਕੇਦਾਰ ਨਾਲ ਗੱਲ ਕਰਨੀ ਹੈ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ,
ਜਦੋਂ ਠੇਕੇਦਾਰ ਦੇ ਕੰਮ ਦੇਖਣ ਜਾਣਾ ਉਦੋਂ ਵੀ ਨਾਲ ਰੱਖ ਲਓ। ਐਵੇਂ ਇੱਕ ਦੂਜੇ ਦੇ ਕਹੇ ਕਹਾਏ ਯਾਰ ਉਹ ਚੰਗਾ, ਉਹ ਚੰਗਾ, ਉਹ ਚੰਗਾ ਨਾ।
ਬਿਲਕੁਲ ਜੀ।
ਹੂੰ
ਜਦੋਂ ਤੁਹਾਡੇ ਘਰੇ ਆ ਕੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਨਾ, ਉਹਦਾ ਕੋਈ ਬਦਲ ਨਹੀਂ।
ਨਹੀਂ, ਇੱਕ ਠੇਕੇਦਾਰ ਦੇਖਿਆ ਜਾਂਦਾ ਬਾਈ, ਜਿਵੇਂ ਨਾ ਆਪਾਂ ਕਹਿ ਦਿੰਦੇ ਆ ਵੀ ਫੋਨ ਕਰਤਾ ਜੀ, ਉਹ ਕੰਮ ਸਾਨੂੰ ਦਵਾ ਦਿਓ ਜੀ, ਗਾਹਾਂ ਸਿਫਾਰਸ਼ਾਂ ਪਾਉਂਦੇ ਆ, ਬੜੇ ਠੇਕੇਦਾਰ ਦੇਖੇ ਆ।
ਹਾਂਜੀ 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 ਹਾਂਜੀ।
ਉਹ ਫਿਰ ਕਿਹੋ ਜਿਹੇ ਹੁੰਦੇ, ਕੀ ਸਿਸਟਮ ਉਹਨਾਂ ਦਾ ਜੀ?
ਦੇਖੋ ਹੁਣ ਉਹ ਉਹਨਾਂ ਦੀ ਆਪਦੀ ਪਰਸਨਲ ਸੋਚ ਹੈ ਜੀ, ਕੀ ਸੋਚਦੇ ਨੇ ਹਨਾ। ਅਸੀਂ ਤਾਂ ਇਹ ਸੋਚਦੇ ਹਾਂ ਜੀ ਵੀ ਜੇ ਘਰ ਤੱਕ ਆਊਗਾ ਜੀ ਕੋਈ ਤਾਂ ਉਹਦੀ ਉਹਦੀ ਇੱਛਾ ਹੋਊ ਮਕਾਨ ਬਣਵਾਉਣ ਦੀ, ਇਹਨੂੰ ਤਾਂ ਉਹ ਸਾਡੀ ਪਛਾਣ ਨੂੰ ਆਊਗਾ ਜੀ।
ਹਾਂ, ਵਿੱਚ ਸਿਫਾਰਸ਼ਾਂ ਪਾਉਂਦੇ ਅੱਜ ਕੱਲ੍ਹ ਜੀ। ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ,
ਜੀ।
ਜੇ ਅਸੀਂ ਪੁੱਛਣ ਜਾਂਦੇ ਆ ਜਾਂ ਆਪਦੇ ਕਮਿਊਨਿਟੀ 'ਚ ਕਹਿੰਦੇ ਆ ਯਾਰ ਵੀ ਉਹਨੂੰ ਕਹੇ ਯਾਰ ਤੂੰ ਉਹਨੂੰ ਕਹੇ ਯਾਰ ਮੈਨੂੰ ਕੰਮ ਦੇ ਦੂ ਮੈਨੂੰ, ਤਾਂ ਘੱਟੋ ਘੱਟ ਅਸੀਂ ਊਣੇ ਤਾਂ ਕਿਤੇ ਨਾ ਕਿਤੇ ਹੈਗੇ ਆ ਜੀ, ਜੇ ਸਾਨੂੰ ਕਹਿਣਾ ਪੈ ਰਿਹਾ, ਠੀਕ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਦੇਖੋ ਜੀ, ਮਾਲਕ ਇਹ ਹੈ ਵੀ ਮਾਲਕ ਕਿਸੇ ਗੱਲ 'ਚ ਕੋਈ ਲਿਹਾਜ਼ ਨਾ ਰੱਖੇ।
ਬਿਲਕੁਲ ਜੀ,
ਉਹਨੇ ਉਹਨੇ ਮਤਲਬ ਵੀ ਮਕਾਨ ਪਾਉਣਾ ਹੈ, ਸੁਪਨਿਆਂ ਦਾ ਘਰ ਹੁੰਦਾ, ਮਹਿੰਗਾ ਮਟੀਰੀਅਲ ਹੈ ਤੇ ਸੁਪਨਾ ਹੁੰਦਾ ਜੀ ਜ਼ਿੰਦਗੀ 'ਚ ਇੱਕ ਵਾਰੀ ਮਕਾਨ ਪਾਉਣ ਦਾ।
ਹਾਂਜੀ ਹਾਂਜੀ, ਬਿਲਕੁਲ
ਉਹੀ ਬਿਲਡਿੰਗ ਪਾਉਣ ਤੋਂ ਬਾਅਦ ਜੇ ਅਗਲੇ ਦੇ ਮੱਥੇ ਵਿੱਚ ਵੱਜੀ ਗਿਆ ਜਾਂ ਮਾਲਕ ਆ ਕੇ ਰਿਸ਼ਤੇਦਾਰਾਂ ਨੂੰ, ਮੰਨ ਲਾ ਵੀ ਰਿਸ਼ਤੇਦਾਰ ਆ ਕੇ ਮਾਲਕ ਨੂੰ ਕਹੀ ਗਏ ਵੀ ਯਾਰ ਆਹ ਤੈਂ ਕੀ ਜੂੜ ਬਣਾ ਲਿਆ, ਉਹਦਾ ਕੀ ਫਾਇਦਾ ਹੋਇਆ?
ਬਿਲਕੁਲ ਜੀ,
ਬਹੁਤੇ ਠੇਕੇਦਾਰ ਹੈਗੇ ਨੇ ਚੁੱਪ ਕਰਕੇ ਵੀ ਮੁੜੇ ਹੁੰਦੇ ਨੇ, ਉਹ ਸਾਨੂੰ ਉਦੋਂ ਵੀ ਵੱਧ ਨੁਕਸਾਨਦੇਹ ਨੇ।
ਬਿਲਕੁਲ ਜੀ,
ਜਿਹੜੇ ਚੁੱਪ ਕਰਕੇ ਵਗ ਜਾਂਦੇ ਨੇ ਉਹ ਸਾਨੂੰ ਉਦੋਂ ਵੀ ਵੱਧ ਨੁਕਸਾਨਦੇਹ ਨੇ।
ਬਿਲਕੁਲ
ਉੱਥੇ ਮਾਲਕ ਦੇ ਮਨ 'ਚ ਇੱਕ ਭੁਲੇਖਾ ਪੈਦਾ ਹੋ ਜਾਂਦਾ ਹੈ ਵੀ ਯਾਰ ਭਾਵੇਂ ਕੁਝ ਵੀ ਸੀ ਯਾਰ, ਠੇਕੇਦਾਰ ਨੇ ਕਿਹੜਾ ਕੋਈ ਰੌਲਾ ਗੋਲਾ ਕਰਿਆ, ਤੁਰ ਗਿਆ।
ਬਿਲਕੁਲ ਜੀ,
ਤੁਸੀਂ ਇਹ ਨਾ ਸੋਚਿਆ ਵੀ ਉਹ ਕਿਤੇ ਨਾ ਕਿਤੇ ਗਿਲਟੀ ਫੀਲ ਕਰ ਰਿਹਾ ਸੀ ਵੀ ਮੈਂ ਮਾੜਾ ਯਾਰ, ਮੈਂ ਤਾਂ ਚੱਲਿਆ।
ਬਿਲਕੁਲ ਜੀ,
ਜੇ ਉਹ ਸਹੀ ਹੁੰਦਾ ਤਾਂ ਉਹ ਆਪਦੇ ਪੈਸੇ ਲੈ ਕੇ ਜਾਂਦਾ ਜੀ, ਸਟੈਂਡ ਤੇ ਖੜਦਾ।
ਸਟੈਂਡ ਤੇ ਖੜਦਾ ਆ ਕੇ ਜੀ, ਬਿਲਕੁਲ ਜੀ,
ਅੱਜ ਰੀਤ ਉਲਟ ਹੋਈ ਪਈ ਹੈ, ਜਿਹੜਾ ਠੇਕੇਦਾਰ ਐਂਡ ਤੇ ਜਾ ਕੇ ਰੌਲਾ ਗੋਲਾ ਪਾ ਕੇ ਆਪਦੇ ਪੈਸੇ ਲੈ ਲੈਂਦਾ, ਉਹਦੀ ਤਾਂ ਬਦਨਾਮੀ ਕੀਤੀ ਜਾਂਦੀ ਹੈ।
ਬਿਲਕੁਲ ਜੀ,
ਉਹਦੇ ਹੱਕ ਦੇ ਹੁੰਦੇ ਆ, ਉਹਨੇ ਲੈਣੇ ਹੁੰਦੇ ਆ।
ਬਿਲਕੁਲ, ਉਹਦਾ ਲਊਗਾ ਜੀ,
ਜਿਹੜਾ ਨੀਵੀਂ ਪਾ ਕੇ ਵਗ ਜਾਂਦਾ ਹੈ ਉਹਨੂੰ ਸਰਾਹਿਆ ਜਾਂਦਾ ਹੈ, ਉਹਨੂੰ ਚੰਗਾ ਕਿਹਾ ਜਾਂਦਾ ਹੈ, ਔਰ ਉੱਥੇ ਹੀ ਸਾਡੀਆਂ ਬਿਲਡਿੰਗਾਂ ਨੂੰ ਮਾਰ ਪੈਣ ਲੱਗੀ ਹੈ।
ਬਿਲਕੁਲ ਜੀ, ਬਿਲਕੁਲ ਜੀ,
ਕਾਰਨ ਕੀ ਹੈ? ਉਹ ਗਲਤ ਮਲਤ ਕਰਕੇ ਆਪਦੇ ਪੈਸੇ ਛੱਡ ਕੇ ਭੱਜ ਗਿਆ, ਕਿਸੇ ਨੇ ਕੁਝ ਨਾ ਦੇਖਿਆ, ਉਹ ਆਪਦੀ ਕਮਿਊਨਿਟੀ ਦਾ ਬੜਾ ਨੁਕਸਾਨ ਕਰਕੇ ਗਿਆ ਬਾਕੀ ਠੇਕੇਦਾਰਾਂ ਦਾ।
ਠੀਕ ਹੈ ਜੀ,
ਜੇ ਕਿਸੇ ਚੰਗੇ ਠੇਕੇਦਾਰ ਨੇ ਚੰਗਾ ਕੰਮ ਕੀਤਾ ਹੁੰਦਾ, ਆਪਦੇ ਪੈਸੇ ਲਏ ਹੁੰਦੇ।
ਬਿਲਕੁਲ ਜੀ,
ਜ਼ਰੂਰੀ ਨਹੀਂ ਵੀ ਠੇਕੇਦਾਰੀ ਮਾੜਾ, ਹਰੇਕ ਵਾਰੀ ਮਾਲਕ ਵੀ ਮਾੜੇ ਹੋ ਜਾਂਦੇ ਨੇ ਜੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਮੈਂ ਵੀ ਕਿਤੇ ਨਾ ਕਿਤੇ ਮਾਲਕ ਹਾਂ।
ਬਿਲਕੁਲ ਜੀ, ਬਿਲਕੁਲ
ਜੇ ਮੈਂ ਬਿਲਡਿੰਗ ਬਣਾਉਣਾ ਤਾਂ ਪੇਂਟ ਕਰਾਉਣ ਵੇਲੇ ਮੈਨੂੰ ਵੀ ਪੇਂਟ ਵਾਲਾ ਠੇਕੇਦਾਰ ਲੈਣਾ ਪੈਂਦਾ, ਉੱਥੇ ਮੈਂ ਵੀ ਮਾਲਕ ਹੁੰਦਾ।
ਬਿਲਕੁਲ ਜੀ,
ਇਹ ਜ਼ਰੂਰੀ ਨਹੀਂ ਵੀ ਮੈਂ ਆਲ ਟਾਈਮ ਹੀ ਠੇਕੇਦਾਰ ਹਾਂ, ਮੈਂ ਵਨ ਟਾਈਮ ਠੇਕੇਦਾਰ ਹਾਂ, ਬਾਕੀ ਹਰ ਇੱਕ ਜਗ੍ਹਾ ਤੇ ਮੈਂ ਕਸਟਮਰ ਹਾਂ, ਮੈਂ ਵੀ ਕਸਟਮਰ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਮਸਲਾ ਕੀ ਹੈ ਜੀ ਵੀ ਤੁਸੀਂ ਕੰਮ ਨੂੰ ਓਡੇ ਵਧੀਆ ਤਰੀਕੇ ਨਾਲ ਕਰਾਓ ਤੇ ਕਰੋ, ਰੇਟ ਵੀ ਚੰਗੇ ਕਰੋ।
ਬਿਲਕੁਲ ਜੀ,
ਮਾਲਕਾਂ ਨੂੰ ਵੀ ਕਹਿੰਦੇ ਵੀ ਰੇਟ ਤੁਸੀਂ ਜੈਨੂਅਨ ਹੀ ਰੇਟ ਦਿਓ ਜੀ, ਔਰ ਪ੍ਰੋਪਰ ਤਰੀਕੇ ਨਾਲ ਪਹਿਲਾਂ ਦਸ ਗੱਲਾਂ ਪੰਦਰਾਂ ਗੱਲਾਂ ਜ਼ਿਆਦਾ ਕਰ ਲਓ ਠੇਕੇਦਾਰ ਨਾਲ ਵੀ ਅਸੀਂ ਐ ਨਹੀਂ ਐ ਕਰਾਉਣਾ।
ਠੀਕ ਹੈ ਗੱਲ ਜੀ,
ਗੱਲਾਂ ਕਰਨ ਦੀ ਬਜਾਏ ਉਹਦਾ ਦੇਖ ਕੇ ਆਓ ਜੀ, ਕਿਉਂਕਿ ਆਦਤ ਹੁੰਦੀ ਹੈ ਜੀ, ਕਿਸੇ ਬੰਦੇ ਦੀ ਆਦਤ ਹੁੰਦੀ ਹੈ ਚੰਗਾ ਜਾਂ ਮਾੜਾ ਕਰਨ ਦੀ।
ਬਿਲਕੁਲ ਜੀ।
ਮੈਂ ਨਹੀਂ ਕਹਿੰਦਾ ਕੌਣ ਕਰ ਰਿਹਾ, ਉਹ ਕੌਣ ਕਰ ਰਿਹਾ, ਨਹੀਂ ਇਹ ਦਿਖਤਾ ਰਿਹਾ ਨਾ ਜੀ ਵੀ ਇਹ ਚੰਗਾ ਹੋਇਆ ਜੀ, ਉਹ ਮਾੜਾ ਹੋ ਗਿਆ ਜੀ, ਆਹ ਚੰਗਾ ਹੋ ਗਿਆ ਜੀ, ਉਹਨੂੰ ਦੇਖ ਕੇ ਚੂਜ਼ ਕਰ ਲਓ ਜੀ।
ਕਹਿਣ ਬਿਲਕੁਲ।
ਹਾਂ,
ਨਹੀਂ ਬਾਈ ਜੀ, ਕਹਿ ਦੇਖਿਆ ਜੀ ਵਿੱਚ ਠੇਕੇਦਾਰ ਕੀ ਕਰਦੇ ਨੇ, ਜਿਵੇਂ ਆਪਣੇ ਲੇਬਰ ਵਾਲਾ ਅੱਡਾ ਹੁੰਦਾ ਜਿਹੜਾ, ਉੱਥੋਂ ਬੰਦੇ ਲਿਆਉਂਦੇ ਆ, ਮਿਸਤਰੀ ਲਿਆਉਂਦੇ ਆ, ਲਾ ਦਿੰਦੇ ਆ, ਉਹਨੂੰ ਪ੍ਰੋਪਰ ਨਾ ਮੈਂ ਪਤਾ ਨਹੀਂ ਹੁੰਦਾ ਵੈਸੇ ਜੀ।
ਹਾਂਜੀ, ਚਲੋ ਸਟਰਗਲ ਹੁੰਦੀ ਹੈ ਜੀ ਹਰੇਕ ਬੰਦੇ ਨੂੰ, ਆਪਾਂ ਨਹੀਂ ਕਹਿੰਦੇ ਵੀ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ, ਪਰ ਉਹ ਠੇਕੇਦਾਰੀ ਨਹੀਂ ਹੈਗੀ।
ਬਿਲਕੁਲ ਜੀ। ਠੀਕ ਹੈ ਜੀ।
ਚਲੋ ਮੈਨੂੰ ਵਿਰਾਸਤ 'ਚ ਮਿਲਿਆ ਹੋਇਆ ਸਾਰਾ ਕੁਝ ਜੀ ਇਹ।
ਬਿਲਕੁਲ ਬਿਲਕੁਲ ਜੀ।
ਮੇਰੇ ਪਾਪਾ ਜੀ ਪਿਛਲੇ ਪੰਜਾਹ ਸੱਠ ਸਾਲ ਤੋਂ ਇਸ ਬਾਜ਼ਾਰ ਦੇ ਵਿੱਚ ਕੰਮ ਕਰਦੇ ਸੀ, ਵੀਹ ਪੱਚੀ ਸਾਲ ਮੈਨੂੰ ਹੋ ਗਏ।
ਠੀਕ ਹੈ ਜੀ।
ਮੇਰੇ ਤੋਂ ਮੇਰਾ ਵੱਡਾ ਬ੍ਰਦਰ ਇੱਕ, ਬੜੀਆਂ ਵੱਡੀਆਂ ਦੇਣਾਂ ਨੇ ਉਹਦੀਆਂ ਮੈਨੂੰ, ਉਹਦੇ ਕਰਕੇ ਉਹਦੀ ਮਤਲਬ ਉਹਦੀ ਵੀ ਰਹਿਨੁਮਾਈ ਰਹੀ ਹੈ।
ਠੀਕ ਹੈ ਜੀ।
ਇਹ ਨਹੀਂ ਵੀ ਮੈਂ ਕੋਈ ਐਂ ਆ ਗਿਆ ਨਾ, ਚਲੋ ਮੈਨੂੰ ਮਿਹਨਤ ਦੂਜਿਆਂ ਨਾਲੋਂ ਘੱਟ ਕਰਨੀ ਪਈ ਹੈ ਇਸ ਗੱਲ 'ਚ ਉਹਦੇ ਕੋਈ ਦੋ ਰਾਏ ਨਹੀਂ।
ਠੀਕ ਹੈ ਜੀ। ਕਹਿਣ ਦਾ ਭਾਵ ਇਹ ਹੈ ਵੀ
ਪਰ ਉਹ ਜਿਹੜੇ ਲੋਕ ਉਵੇਂ ਕੰਮ ਕਰਾਉਂਦੇ ਨਾ, ਉਹ ਕੰਮ ਕਿਵੇਂ ਕਰੂਗਾ ਜੀ?
ਬਿਲਕੁਲ ਜੀ।
ਉਹ ਤਾਂ ਇੱਕ ਐਂ ਆ ਵੀ ਸਿਸਟਮ ਬਣਾ ਦੂਗਾ ਜੀ, ਕੋਈ ਟੋਆ ਪੱਟਿਆ ਪਿਆ ਜੀ ਉਹਨੂੰ ਭਰ ਦੂਗਾ ਉਹ, ਪਰ ਉਹ ਇੱਕ ਬਿਲਡਿੰਗ ਕਿਵੇਂ ਖੜੀ ਕਰੂਗਾ ਜੀ?
ਬਿਲਕੁਲ ਬਿਲਕੁਲ ਜੀ।
ਅੱਜ ਬੰਦੇ ਹੋਰ ਨੇ, ਕੱਲ ਨੂੰ ਹੋਰ ਨੇ, ਪਰਸੋਂ ਨੂੰ ਹੋਰ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਤੇ ਲਾ ਲਓ ਜੀ, ਹੁਣ ਇੰਜੀਨੀਅਰ ਅੱਜ ਹੋਰ ਹੈ, ਕੱਲ ਨੂੰ ਹੋਰ ਹੈ, ਪਰਸੋਂ ਨੂੰ ਹੋਰ ਹੈ ਜੀ, ਅੱਜ ਮਾਲਕ ਹੋਰ ਹੈ, ਕੱਲ ਨੂੰ ਹੋਰ ਹੈ, ਪਰ ਕਿਵੇਂ ਚੱਲੂਗਾ ਜੀ?
ਹਾਂਜੀ ਹਾਂ। ਨਹੀਂ ਚੱਲਦਾ ਜੀ।
ਉਹ ਤਾਂ ਇੱਕ ਪ੍ਰੋਪਰ ਇੱਕੋ ਹੀ ਰੱਖਣਾ ਪਊ ਨਾ।
ਬਿਲਕੁਲ ਬਿਲਕੁਲ ਜੀ।
ਜੇ ਹੁਣ ਵਿਆਹ 'ਚ ਅੱਜ ਹਲਵਾਈ ਕੁਝ ਬਣਾ ਗਿਆ, ਕੱਲ ਨੂੰ ਹੋਰ ਲਿਆਵਾਂਗੇ, ਉਹ ਸਿਸਟਮ ਨਹੀਂ ਬਣਦਾ ਜੀ।
ਨਹੀਂ ਬਣ ਬਣਦਾ, ਸਹੀ ਹੈ।
ਚਲੋ ਆਪਾਂ ਨਹੀਂ ਕਹਿੰਦੇ ਹਰੇਕ ਬੰਦੇ ਨੇ ਰੋਟੀ ਖਾਣੀ ਹੈ, ਉਹ ਆਪਦਾ ਸਿਸਟਮ ਉਸ ਹਿਸਾਬ ਨਾਲ ਚਲਾ ਲੈਣ।
ਠੀਕ ਹੈ ਜੀ।
ਉਹ ਵੀ ਚਾਰ ਠੇਕੇਦਾਰਾਂ 'ਚ ਬੈਠਣ ਲੱਗੇ ਜਿਹੜੇ ਪਹਿਲਾਂ ਤੋਂ ਕੰਮ ਕਰਦੇ, ਉਹਨਾਂ ਨਾਲ ਗੱਲਾਂ ਕਰਨ ਲੱਗੇ, ਸਿੱਖ ਲੈਣ, ਸਭ ਕੁਝ ਹੋ ਜਾਊ।
ਬਿਲਕੁਲ ਜੀ ਬਿਲਕੁਲ।
ਉਹ ਤਾਂ ਜੀ ਪਤਾ ਕੀ ਹੈ, ਚਾਰ ਚਾਰ ਪੰਜ ਪੰਜ ਕੰਮ ਫੜ ਲਏ ਜੀ ਸਾਡੇ ਵਰਗਿਆਂ ਨੇ, ਠੇਕੇਦਾਰਾਂ ਨੇ ਜਿਹੜੇ ਕਹਾਉਂਦੇ ਹਨ ਜੀ, ਇੱਥੇ ਦੋ ਹੋਰ ਛੱਡਤੇ, ਉਧਰੋਂ ਉਧਰ ਭੇਜਤੇ, ਉਧਰ ਉਧਰ ਭੇਜਤੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ।
ਨੁਕਸਾਨ ਕਿਤੇ ਨਾ ਕਿਤੇ, ਅਸੀਂ ਗੱਲ ਕੀ ਹੈ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਵੀ ਕਿਤੇ ਨਾ ਕਿਤੇ ਆ ਕੇ ਮਾਲਕ ਦਾ ਹੀ ਨੁਕਸਾਨ ਹੁੰਦਾ ਜੀ ਬਹੁਤ ਵੱਡੇ ਪੱਧਰ ਤੇ।
ਬੜੇ ਜੀ। ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਇਹ।
ਨਹੀਂ ਆਇਆ ਹੁੰਦਾ।
ਚੰਗੇ ਠੇਕੇਦਾਰ ਨੂੰ ਚੰਗੇ ਜੇ ਮਿਸਤਰੀ ਮਜ਼ਦੂਰ ਉਹ ਰੱਖਦਾ ਤਾਂ ਅਗਲੇ ਦਾ ਕੰਮ ਵੀ ਚੰਗਾ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ, ਜਿਵੇਂ ਤੁਹਾਡਾ ਟੀਮ ਵਰਕ ਹੁੰਦਾ ਜੀ, ਤੁਹਾਡੇ ਕੋਲ ਪ੍ਰੋਪਰ ਉਹੀ ਬੰਦੇ ਹੁੰਦੇ ਆ ਬਿਲਕੁਲ।
ਨਹੀਂ
ਹਾਂਜੀ,
ਹਾਂਜੀ,
ਜੇ ਤੁਸੀਂ ਉਹ ਕੰਮ ਤੇ ਉਹ ਬੰਦੇ ਛੱਡਣ ਤਾਂ ਉੱਥੇ ਉਹੀ ਰਹਿਣਗੇ।
ਉਹੀ ਰਹਿਣਾ।
ਇਹ ਨਹੀਂ ਹੈਗਾ ਵੀ ਅੱਜ ਦੋ ਦਿਨ ਇਹ ਮਿਸਤਰੀ ਇੱਥੇ ਲਵਾ ਤੇ ਉਹਨੂੰ ਉਧਰ ਭੇਜਤਾ, ਉਹ ਪਰ ਕੰਮ ਗੋਲ ਹੋ ਜਾਂਦਾ ਸਾਰਾ ਜੀ।
ਹੂੰ ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਅਸੀਂ ਤਾਂ ਇਸ ਗੱਲ ਦਾ ਕਲੇਸ਼ ਵੀ ਖੜਾ ਕਰਦੇ ਹਾਂ ਜੀ ਮਿਸਤਰੀ ਨਾਲ। ਇਹ ਕੋਠੀ ਸ਼ੁਰੂ ਕਰ ਲਈ ਜੀ ਮਿਸਤਰੀ ਨੇ ਸਾਡੇ ਨੇ।
ਠੀਕ ਹੈ ਜੀ।
ਜੇ ਉਹ ਕਹਿਣਾ ਚਾਹੁੰਦਾ ਵੀ ਮੈਂ ਪੰਜ ਦਸ ਦਿਨ ਕਿਤੇ ਜਾਣਾ ਹੈ, ਤਾਂ ਅਸੀਂ ਉਹਨੂੰ ਇਹ ਕਹਿੰਦੇ ਵੀ ਤੂੰ ਮਾਲਕ ਨਾਲ ਗੱਲ ਕਰਕੇ ਇਹਨੂੰ ਪੰਜ ਦਿਨ ਬੰਦ ਕਰ ਜਾ, ਵੀ ਇਹ ਤੇਰੀ ਰਿਸਪੌਂਸਿਬਿਲਟੀ ਇਹਨੂੰ ਪੂਰਾ ਕਰਨਾ, ਇਹਨੂੰ ਪੂਰਾ ਕਰਨ ਤੋਂ ਬਾਅਦ ਤੂੰ ਸਾਡੇ ਨਾਲ ਹਿਸਾਬ ਕਰ ਲੈ, ਤੂੰ ਹਟ ਕੇ ਵਗ ਜਾ, ਅਸੀਂ ਹੋਰ ਰੱਖ ਲਾਂਗੇ, ਪਰ ਇਹਨੂੰ ਤੂੰ ਵਿਚਾਲੇ ਛੱਡ ਕੇ ਨਹੀਂ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਬਿਲਕੁਲ ਜੀ। ਠੀਕ ਹੈ ਵੀ ਤੁਸੀਂ। ਠੀਕ ਹੈ ਜੀ।
ਜੇ ਠੇਕੇਦਾਰ ਦੀ ਸਾਡੇ ਨਾਲ ਕਮਿਟਮੈਂਟ ਹੈ ਨਾ, ਸਾਡੀ ਵੀ ਇਹਨਾਂ ਨਾਲ ਕਮਿਟਮੈਂਟ ਹੁੰਦੀ ਹੈ ਵੀ ਨਹੀਂ ਵੀ ਇਹਨੂੰ ਵਿਚਾਲੇ ਨਹੀਂ ਛੱਡਣਾ, ਕਿਉਂਕਿ ਤੇਰੀ ਨਿਗਾਹ 'ਚ ਆ ਸਭ ਕੁਝ, ਕਿੱਥੇ ਕਿੱਥੇ ਕੀ ਹੈ।
ਸਮਝ ਗਏ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਵੀ ਹਾਂ ਉਹੀ ਹੈ ਨਾ ਚੱਕਰ, ਅੱਜ ਇਹ ਮਿਸਤਰੀ ਲਾ ਕੱਲ੍ਹ ਨੂੰ ਹੋਰ ਮਿਸਤਰੀ, ਉਹਨੂੰ ਕੋਈ ਹਿਸਾਬ ਚ ਨਹੀਂ ਆਉਣਾ ਵੀ ਕੀ ਕਿੱਥੋਂ ਕੀ ਚੱਲੀ ਜਾਂਦਾ, ਕਿੱਥੋਂ ਕੀ ਚੱਲੀ ਜਾਂਦਾ।
ਨਹੀਂ
ਡਰਾਇੰਗ ਦੀ ਨਹੀਂ ਪਤਾ ਹੁੰਦਾ ਜੀ ਵਿੱਚ ਨੂੰ ਤਾਂ।
ਬਾਕੀ ਕੋਈ ਡਰਾਇੰਗ ਦਾ ਨਹੀਂ
ਬਿਲਕੁਲ ਜੀ।
ਅਸੀਂ ਮੰਨ ਲਓ ਦੋ ਦਿਨ ਨਹੀਂ ਆਏ, ਪਿੱਛੋਂ ਜੇ ਮਿਸਤਰੀ ਕੋਈ ਤਜਰਬੇਕਾਰ ਨਹੀਂ ਹੈਗਾ, ਉਹ ਉਹ ਡਰਾਇੰਗਾਂ ਕਿੱਦਾਂ ਦੇਖੂਗਾ ਜੀ?
ਜੀ ਜੀ।
ਵੀ ਗੱਲ ਕੀ ਹੈ ਜੀ।
ਨਹੀਂ ਦੇਖ।
ਦੇਖੋ ਇੱਕ ਇੱਕ ਠੇਕੇਦਾਰ ਇੱਕ ਟਾਈਮ ਦੇ ਵਿੱਚ ਦੋ ਤੋਂ ਤਿੰਨ ਕੰਮ ਕਰ ਸਕਦਾ ਜੀ।
ਠੀਕ ਹੈ ਜੀ।
ਦੇਖੋ ਚਲੋ ਹੁੰਦੀ ਆ ਦੁਨੀਆ, ਆਪਾਂ ਨਹੀਂ ਕਹਿੰਦੇ ਵੀ ਉਹ ਦਬੜੂ ਘੁਸੜੂ ਚੱਲੀ ਜਾਂਦਾ ਸਾਰਾ ਕੁਝ। ਇੱਕ ਟਾਈਮ 'ਚ ਦੋ ਤੋਂ ਤਿੰਨ ਕੰਮ ਕਰ ਸਕਦਾ ਜੀ, ਚਾਰ ਕੰਮ ਕਰ ਲੂਗਾ ਜ਼ਿਆਦਾ ਤੋਂ ਜ਼ਿਆਦਾ ਜੀ, ਉਹਦੇ ਕੋਲੇ ਬੜੀ ਵਧੀਆ ਲੇਬਰਾਂ ਨੇ।
ਠੀਕ ਹੈ ਜੀ। ਨਹੀਂ ਵਿੱਚ ਤੇ
ਪਰ ਹੁਣ ਜੇ ਹੁਣ ਕ- ਉਹ ਨਹੀਂ ਕਹਦਾ ਵੀ ਮੈਂ ਹਾਂ ਤੇਰਾ ਵੀ ਕਰ ਦੂੰ, ਮੈਂ ਤੇਰਾ ਵੀ ਕਰ ਦੂੰ, ਤਾਂ ਫਿਰ ਉਹਨੂੰ ਬੰਦੇ ਕਿਤੋਂ ਨਾ ਕਿਤੋਂ ਬਾਹਰੋਂ ਲੈਣੇ ਪੈਣਗੇ।
ਬਿਲਕੁਲ ਜੀ। ਨਹੀਂ, ਵਿੱਚ ਵਿੱਚ ਠੇਕੇਦਾਰ ਦੇਖਿਆ ਨਾ, ਦਸ ਦਸ ਕੰਮ ਵੀਹ ਵੀਹ ਕੰਮ ਫੜ ਲੈਂਦੇ ਆ, ਰੇਟ ਕਰਨਾ ਜਮਾ ਘੱਟ ਹੀ ਕਰਦੇ ਆ।
ਅਨਟ੍ਰੇਨਡ ਬੰਦੇ ਲੈਣੇ ਪੈਣਗੇ।
ਉਹਨਾਂ ਕੋਲ ਦਸ ਦਸ ਵੀਹ ਵੀਹ ਕੰਮ ਹੁੰਦੇ ਆ, ਪਰ ਉਹਨਾਂ ਦਾ ਰਿਜ਼ਲਟ ਬਾਜ਼ਾਰ ਦੇ ਵਿੱਚ ਬਹੁਤ ਮਾੜਾ ਹੈ।
ਇੱਕ ਹੋਰ ਬੜੀ ਗੱਲ ਹੈ ਜੀ, ਉਹ ਹੁੰਦੇ ਤਾਂ ਐਕਚੁਅਲ ਚ ਆਪ ਮਾੜੇ ਹੈ। ਇੱਕ ਉਹਨਾਂ ਦੀ ਗੱਲ ਕਿ ਨਾ ਜੀ ਨਾ, ਇਹ ਤਾਂ ਕਿਹੜਾ ਠੇਕੇਦਾਰ ਹੈ ਜੀ, ਔਰ ਮਾਲਕ ਉਸ ਗੱਲ ਤੇ ਗੌਰ ਹੀ ਨਹੀਂ ਕਰਦਾ ਵੀ ਇਹਨੇ ਕਹਿਤਾ ਇਹ ਨਾਨਕ ਹੈ, ਇਹਨੇ ਕਹਿਤਾ ਵੀ ਉਹ ਮਾੜੇ ਹੈ, ਇਹ ਨਾਨਕ ਹੈ ਯਾਰ,
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਹੂੰ
ਨਹੀਂ ਨਹੀਂ ਜੀ।
ਤੇਰੇ ਵੀ ਮੂੰਹ ਲੱਗਿਆ ਯਾਰ, ਤੇਰੇ ਵੀ ਕੰਨ ਲੱਗੇ ਨੇ, ਤੂੰ ਪੁੱਛ ਲੈ ਯਾਰ, ਸੁਣ ਲੈ ਕਿਸੇ ਤੋਂ,
ਬਿਲਕੁਲ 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 ਬਿਲਕੁਲ
ਹਾਂ, ਮਾਲਕ ਖੁਦ ਗੌਰ ਕਰੇ ਇਸ ਗੱਲ ਦੀ,
ਚਾਰ ਜਣਿਆਂ ਤੋਂ।
ਬਿਲਕੁਲ ਜੀ।
ਇਕੱਲੇ ਬੰਦੇ ਦੇ ਕਹਿਣ ਤੇ ਕਿਸੇ ਨੂੰ ਮਾੜਾ ਚੰਗਾ ਨਹੀਂ ਮੰਨਣਾ ਚਾਹੀਦਾ, ਉਹਨੂੰ ਆਪਦੀ ਦਿਮਾਗ ਨੂੰ ਵੀ ਵਰਤਣਾ ਚਾਹੀਦਾ, ਪੁੱਛ ਦੱਸ ਕਰਨੀ ਚਾਹੀਦੀ।
ਬਿਲਕੁਲ ਜੀ।
ਤਾਂ ਘੱਟੋ ਘੱਟ ਸਪਸ਼ਟੀਕਰਨ ਲੈਣਾ ਚਾਹੀਦਾ ਕਿਸੇ ਤੋਂ ਹੋਰ, ਆਪਾਂ ਫਿਰ ਉਹਤੇ ਕੋਈ ਨਾ ਕੋਈ ਆਪਦੀ ਰਾਏ ਕਾਇਮ ਕਰਾਂਗੇ, ਫਿਰ ਚੱਲਾਂਗੇ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਇੱਥੇ ਬੜੇ ਫਿਰਦੇ ਨੇ ਜੀ ਬਾਜ਼ਾਰ ਦੇ ਵਿੱਚ ਮਾੜੇ, ਇਹ ਤਾਂ ਹਾਂ ਇਹ
ਮਾਲਕ ਖੁਦ ਗੌਰ ਕਰੇ ਜੀ ਇਹਨਾਂ ਗੱਲਾਂ ਤੇ।
ਬਿਲਕੁਲ ਜੀ।
ਅਸੀਂ ਨਹੀਂ ਕਹਿੰਦੇ ਵੀ ਅਸੀਂ ਚੰਗੇ ਆ।
ਮਾਲਕ ਸਪਸ਼ਟੀਕਰਨ ਖੁਦ ਕਰੇ, ਕਿਸੇ ਦੇ ਕਹਿਣ ਤੇ ਇਹ ਨਾ ਸੋਚੇ ਵੀ ਇੱਕ ਬੰਦੇ ਨੇ ਕਹਿ ਤਾ ਤਾਂ ਉਹ ਬੰਦਾ ਮਾੜਾ ਹੋ ਗਿਆ।
ਹਾਂ ਬਸ
ਜਿਹਦੇ ਵਿੱਚ ਠੇਕੇਦਾਰ ਹੈ ਜੀ, ਉਹ ਬਚਤ ਕਰ ਸਕਦਾ ਜਾਂ ਨਹੀਂ?
ਹੂੰ
ਬਚਤ ਤਾਂ ਜੀ ਦੇਖੋ, ਜੇ ਸਹੀ ਕੰਮ ਹੋ ਗਿਆ ਤਾਂ ਬਚਤ ਹੀ ਬਚਤ ਹੈ ਜੀ।
ਠੀਕ ਹੈ ਜੀ।
ਜੇ ਆਪਾਂ ਤੋੜ ਤੋੜ ਕਰੀ ਜਾਂਦੇ ਹਾਂ ਜੀ, ਹਨਾ, ਚੰਗੇ ਕੰਮ ਨੂੰ ਬਚਤ ਕਿਹਾ ਜਾਂਦਾ ਜੀ,
ਬਸ ਚੰਗੇ ਕੰਮ ਨੂੰ ਬਚਤ ਕਿਹਾ ਜਾਂਦਾ ਹੈ।
ਠੀਕ ਠੀਕ ਹੈ ਜੀ।
ਹਨਾ ਜੀ, ਚੰਗੇ ਕੰਮ ਨੂੰ ਬਚਤ ਕਿਹਾ ਜਾਂਦਾ। ਔਰ ਉਹ ਉਹਦਾ ਤਜਰਬਾ ਉਹਦਾ ਤਜਰਬਾ ਵੀ ਬਿਨਾਂ ਮਤਲਬ ਵੀ ਕੋਈ ਚੀਜ਼ ਲੱਗ ਰਹੀ ਹੈ ਤਾਂ ਠੇਕੇਦਾਰ ਨੇ ਮਾਲਕ ਨਾਲ ਡਿਸਕਸ ਕਰ ਲੈਣੀ ਹੈ ਵੀ ਕਾਹਦੇ ਵਾਸਤੇ ਲਾਉਣੀ ਹੈ ਜੀ ਆਪਾਂ ਇਹ, ਹਨਾ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਨਾਲੇ ਹੋਰ ਹੈ ਜੀ, ਜਿਵੇਂ ਮੰਨ ਲਓ ਮਾੜਾ ਠੇਕੇਦਾਰ ਹੈ, ਮੁੜ ਕੇ ਤੁਹਾਨੂੰ ਦੁਬਾਰੇ ਤੋੜ ਭੰਨ ਕਰਕੇ ਦੁਬਾਰਾ ਤੁਹਾਨੂੰ ਕੋਈ ਬਣਾਉਣੀ ਪੈਗੀ ਚੀਜ਼,
ਇਹ ਨਿੱਕੀ ਨਿੱਕੀਆਂ ਗੱਲਾਂ ਹੁੰਦੀਆਂ ਜੀ,
ਬਿਲਕੁਲ ਜੀ।
ਕਿੱਡਾ ਵੱਡਾ ਨੁਕਸਾਨ ਹੈ ਜੀ,
ਬਹੁਤ ਬੜਾ
ਕਿੱਡਾ ਵੱਡਾ
ਉਹ ਬਚਤ ਹੀ
ਨੁਕਸਾਨ ਹੈ ਜੀ,
ਉਹ ਬਚਤ ਹੈ,
ਬਚਤ ਹੈ। ਚੰਗਾ ਠੇਕੇਦਾਰ ਹੈ, ਚੰਗੀ ਚੀਜ਼ ਇੱਕ ਵਾਰੀ ਲਾਤੀ, ਮੁੜ ਕੇ ਤੁਹਾਨੂੰ ਲੰਬੇ ਸਮੇਂ ਤੱਕ ਉਹਦਾ ਚੰਗਾ ਰਿਜ਼ਲਟ ਮਿਲਣਾ ਹੈ, ਬਸ ਉਹ ਦੇਖੋ ਵੱਡੀ ਵੱਡੀ ਬਚਤ।
ਬਹੁਤ ਬਚਤ ਹੈ ਜੀ।
ਜਿਹੜਾ ਤਜਰਬਾ ਰੱਖਦਾ ਜੀ ਆਪਣਾ ਠੇਕੇਦਾਰ ਆ, ਉਹਨੂੰ ਪਤਾ ਹੈ ਵੀ ਜੇ ਮੰਨ ਲਓ ਸਪੋਜ਼ ਕਰੋ ਵੀ ਸਾਡੀ ਬਿਲਡਿੰਗ ਦੇ ਵਿੱਚ ਛੱਤ ਦੇ ਵਿੱਚ ਦੋ ਸੌ ਗੱਟਾ ਪੈਣਾ ਸਹੀ ਟੈਕਨੀਕਲੀ ਉਸ ਦੇ ਹਿਸਾਬ ਨਾਲ, ਜੇ ਹੁਣ ਦੋ ਸੌ ਵੀਹ ਪਤਾ ਤਾਂ ਵੀ ਮਾਲਕ ਦਾ ਨੁਕਸਾਨ ਹੈ, ਜੇ ਇੱਕ ਸੌ ਨੱਬੇ ਪਤਾ ਤਾਂ ਵੀ ਮਾਲਕ ਦਾ ਨੁਕਸਾਨ ਹੋ ਗਿਆ ਕਿਉਂਕਿ ਉਹ ਘੱਟ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ। ਨੁਕਸਾਨ ਹੈ ਜੀ, ਉਹ ਘੱਟ ਬਈ। ਸਾਲ ਕੁ ਬਾਅਦ ਸਿਲ ਸਲਾਬ ਆ ਜਾਂਦੀ ਹੈ ਜਾਂ ਬਾਦਰੇ ਤੇੜਾਂ ਤੂੜਾਂ ਵਗੈਰਾ, ਇਹ ਚੀਜ਼ਾਂ ਆ ਜਾਂਦੀਆਂ, ਨੋਰਮਲ ਹੁੰਦੀਆਂ ਹਰੇਕ ਘਰਾਂ 'ਚ। ਇਹਦਾ ਕੀ ਕਾਰਨ ਹੈ, ਕਾਹਤੋਂ ਹੁੰਦੀਆਂ ਨੇ ਤੇ ਇਹਦਾ ਹੱਲ ਕੀ ਹੈ ਜੀ?
ਬਾਈ ਜੀ ਅੱਜ ਸਾਡਾ ਜਿਹੜਾ ਬੈਠਣ ਦਾ ਮਤਲਬ ਹੈ ਇਹ ਇਹੀ ਹੈ, ਇਹ ਬਾਰ-ਬਾਰ ਅਸੀਂ ਉਸੇ ਗੱਲ ਨੂੰ ਉਸੇ ਥਾਂ ਤੇ ਕਿਉਂ ਲਿਆਉਂਦੇ ਆ ਵੀ ਜਦੋਂ ਚੰਗਾ ਕਾਰੀਗਰ ਤੁਸੀਂ ਯੂਜ਼ ਕਰ ਲਿਆ, ਦੇਖੋ ਜੀ ਇਹਨਾਂ ਚੀਜ਼ਾਂ ਦਾ ਬਾਅਦ ਵਿੱਚ ਕੋਈ ਹੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ।
ਕੋਈ ਹੱਲ
ਬਿਲਕੁਲ ਜੀ, ਕੋਈ ਹੱਲ ਨਹੀਂ ਹੈਗਾ ਜੀ।
ਲਿਪ ਪੋਚ ਕੇ ਬਾਗੇ ਤੁਸੀਂ ਰੰਗ ਕਰਤਾ, ਗੱਲ ਨਿਬੜ ਗਈ, ਅਸੀਂ ਆਪਣੇ ਪੈਸੇ ਲੈ ਕੇ ਤੁਹਾਡਾ ਕੁਛ ਹੋਈ ਜਾਵੇ ਬਾਅਦ ਚ, ਸਮਝ ਗਏ?
ਬਿਲਕੁਲ ਬਿਲਕੁਲ ਜੀ।
ਸਾਡਾ ਮਤਲਬ ਹੀ ਇਹ ਹੈ, ਚੰਗਾ ਕਾਰੀਗਰ ਤੁਸੀਂ ਜਿਹੜਾ ਮਾਲਕ ਨੇ ਜੇ ਇੱਕ ਵਾਰੀ ਉਹਨੇ ਲੱਭ ਗਿਆ, ਰੇਟ ਮੰਗਰ ਨਾ ਜਾਓ, ਚੰਗੇ ਕਾਰੀਗਰ ਮੰਗਰ ਜਾਓ, ਪੁੱਛੋ ਵੀ ਕਾਰੀਗਰ ਦਾ ਕੰਮ ਕਿਵੇਂ ਹੈ ਨਾ।
ਠੀਕ ਹੈ ਜੀ।
ਜਦੋਂ ਉਹ ਚੀਜ਼ ਬਣਾਊਗਾ ਨਾ ਜੀ, ਨਾ ਤੁਹਾਡੇ ਜੰਗਲਾਂ ਤੇ ਕਰੈਕਾਂ ਆਉਣਗੀਆਂ, ਨਾ ਤੁਹਾਡਾ ਪਲਾਸਟਰ ਚੜੂਗਾ, ਨਾ ਤੁਹਾਡਾ ਮੰਨ ਲਿਆ ਵੀ ਰੰਗ ਸਿਲਸਿਲਾ ਪਾਊਗਾ।
ਅੱਛਾ ਜੀ। ਠੀਕ ਹੈ ਜੀ।
ਇਹ ਚੀਜ਼ਾਂ ਆਉਂਦੀਆਂ ਨਹੀਂ ਜੀ।
ਠੀਕ ਹੈ ਜੀ।
ਇਹ ਚੰਗੇ ਕਾਰੀਗਰ ਦੀ ਪਹਿਚਾਣ ਹੋਊਗੀ ਵੀ ਜੇ ਮੰਨ ਕੇ ਚੱਲੇ ਇਹ ਚੀਜ਼ਾਂ ਦਾ ਹੱਲ ਸੋਲੂਸ਼ਨ ਉਹਨੇ ਪਹਿਲੇ ਹੀ ਕੱਢ ਦੇਣਾ, ਮੁੜ ਕੇ ਕੋਈ ਹੱਲ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੁੜ ਕੇ ਮੈਂ ਕਹੀ ਜਾਵਾਂ ਕੋਈ ਨਾ ਜੀ ਹੱਲ ਕਰ ਦਿਆਂਗੇ ਜੀ, ਉਹ ਤਾਂ ਇੱਕ ਮਾਲਕ ਦੇ ਪੈਸੇ ਬਰਬਾਦ ਕਰਨ ਵਾਲੀ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪਹਿਲੀ ਹੱਲ ਕਰਨੇ ਪੈਂਦੇ ਨੇ ਜੀ ਬਿਲਡਿੰਗ ਬਣਾਉਣ ਵੇਲੇ ਚ।
ਦੇਖਿਆ ਨਾ ਵਿੱਚ, ਠੀਕ ਹੈ ਨਾ, ਵਿੱਚ ਠੇਕੇਦਾਰ ਜਿਹੜੇ ਠੇਕੇਦਾਰ ਹੁੰਦੇ ਆ ਉਹ ਵੀ ਗਾਈਡ ਕਰ ਦਿੰਦੇ ਆ।
ਮਾਲਕ ਕਾਹਲੀ ਵਾਲੀ ਕਰਦੇ ਨੇ ਜੀ, ਅਗਲਾ ਕਹਿੰਦਾ ਵੀ ਸਾਡਾ ਛੇਤੀ। ਹੂੰ
ਜਿਵੇਂ ਤੁਸੀਂ ਤਜਰਬੇਕਾਰ ਹੋ, ਤੁਸੀਂ ਕਹਿ ਤਾ ਵੀ ਛੇ ਕੁ ਮਹੀਨੇ ਰੁੱਕ ਕੇ ਰੰਗ ਕਰਵਾਇਓ ਜਾਂ ਸਾਲ ਰੁੱਕ ਕੇ ਕਰਵਾਇਓ, ਇਹ ਤੁਹਾਡੇ ਸਾਰੇ ਗਾਈਡ ਕਰਨਾ ਜੀ।
ਹੂੰ ਹੂੰ ਦੱਸਦੇ ਆ ਜੀ, ਦੱਸਦੇ ਆ ਜੀ।
ਨਹੀਂ ਵਿੱਚ ਦੱਸਦੇ ਨਹੀਂ ਨਾ,
ਹੂੰ ਹੂੰ
ਚੰਗਿਆਂ ਦਾ ਤਾਂ ਚੱਲ ਜਾਂਦਾ,
ਤੂੰ ਤੱਪ ਜਾ ਕਰੀ ਆਉਂਦੇ ਜੀ।
ਹੂੰ
ਚੰਗਿਆਂ ਦਾ ਤਾਂ ਚੱਲ ਜਾਂਦਾ ਜੀ, ਇਹ ਵੀ ਮਾੜਿਆਂ ਦੇ ਜਾ ਕੇ ਢੁਕਦੀ ਹੈ।
ਠੀਕ ਹੈ,
ਮਾੜਿਆਂ ਦਾ ਜਿਹੜੇ ਟਾਈਮ ਦੀ ਤੁਸੀਂ ਗੱਲ ਕਰਦੇ ਹੋ, ਉਦੋਂ ਤੱਕ ਜਾਂਦੇ ਜਾਂਦੇ ਮਾਲਕ ਨਾਲ ਐ ਹੋ ਜਾਂਦਾ ਹੈ, ਤਾਂ ਉਹਨੂੰ ਰਹਿ ਕੀ ਦੇਊਗਾ ਜੀ, ਕੀ ਉਹ ਤੋਂ ਰਹਿ ਲਊਗਾ ਜੀ?
ਐਂ ਹੋ ਜਾਂਦਾ। ਠੀਕ ਹੈ ਗੱਲ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਉਦੋਂ ਤਾਂ ਉਹ ਇੱਕ ਇੱਕ ਦੂਜੇ
ਸੰਧੀ ਨਹੀਂ ਰਹਿੰਦੀ ਆਪ ਚ।
ਇੱਕ ਦੂਜੇ ਨੂੰ ਬੈਰੀਆਂ ਵਾਂਗੂ ਝਾਕਦੇ, ਜਿਵੇਂ ਆਪਾਂ ਕਹਿੰਦੇ ਨਾ, ਜਿਵੇਂ ਦੁਸ਼ਮਣੀ
ਮਸਲਾ।
ਹੂੰ ਉਹ ਅਗਲਾ ਕਹਿੰਦਾ ਵੀ ਮੇਰਾ ਕੰਮ ਨਿਬੜੇ, ਅਗਲਾ ਕਹਿੰਦਾ ਆਪਣਾ ਹਿਸਾਬ ਹੋਵੇ, ਚਲੋ।
ਪੈ ਗਈ ਉਹਨੇ ਖਾਸ ਵੱਡੀ। ਠੀਕ ਹੈ ਜੀ,
ਤੇ ਠੇਕੇਦਾਰ ਦੀ ਰਾਇ ਤਾਂ ਉੱਥੇ ਮੈਂ ਪਹਿਲਾਂ ਕਿਹਾ ਵੀ ਆਰਕੀਟੈਕਟ, ਕਿਉਂਕਿ ਉਹਨੇ ਐਂਡ ਤੱਕ ਜਾਣਾ ਹੈ।
ਬਿਲਕੁਲ ਜੀ ਬਿਲਕੁਲ, ਇੱਥੇ ਆਟੇ ਲੋੜ ਹੈ।
ਉਦੋਂ ਤੱਕ ਜਿਹੜੇ ਬੰਦੇ ਨੇ ਘੱਟ ਵੱਧ ਰੇਟ ਕਰ ਲਿਆ ਜੀ, ਜਾਂ ਮਾਲਕ ਨੇ ਉਹ ਤੋਂ ਕੰਮ ਵੱਧ ਕਰਾ ਲਿਆ ਜੀ, ਜਾਂ ਉਹਨੇ ਕਾਹਲ ਚ ਕਰਤਾ ਜੀ, ਜਾਂ ਉਹਦੇ ਕੰਮ ਵਾਲੇ ਚੱਲਦੇ ਸੀ ਉਹ ਤੋਂ ਖਰਾਬ ਹੋ ਗਿਆ ਜੀ, ਇਹ ਸਾਰਿਆਂ ਕਾਰਨਾਂ ਕਰਕੇ ਉੱਥੇ ਤੱਕ ਜਾਂਦੇ ਜਾਂਦੇ ਮਾਲਕ ਤੇ
ਠੀਕ ਹੈ ਜੀ,
ਦੱਸੂਗਾ ਕੌਣ ਜੀ ਉਹਨੂੰ, ਮਾਲਕ ਨੂੰ ਦੱਸੂਗਾ ਕੌਣ?
ਉਹ ਮਾਲਕ ਤੇ ਉਹ ਆਹਮਣੇ ਸਾਹਮਣੇ ਹੋ ਕੇ ਖੜ ਜਾਂਦਾ।
ਠੀਕ ਹੈ ਜੀ।
ਪਿਆਰ ਹੀ ਨਹੀਂ ਰਿਹਾ ਐਂਡ ਤੱਕ ਸਾਡਾ।
ਹਾਂ, ਪਿਆਰ ਨਹੀਂ ਰਿਹਾ ਜੀ।
ਪਿਆਰ ਤੋਂ ਬਿਨਾਂ ਕਿਸੇ ਪਾਸੇ
ਹਾਂ, ਜੇ ਉਹਨੇ ਕੋਈ ਪੁੱਛ ਵੀ ਲਿਆ ਤਾਂ ਉਹ ਗਲਤੀ ਦੱਸੂ ਹੈ।
ਬਿਲਕੁਲ ਜੀ ਬਿਲਕੁਲ।
ਨਹੀਂ ਪੁੱਛਦਾ ਹੀ ਨਹੀਂ ਜੀ। ਪਹਿਲਾਂ ਤਾਂ ਉਹ ਕਹਿੰਦਾ ਪਹਿਲਾਂ ਮੈਂ ਤੈਨੂੰ ਤੈਨੂੰ ਕਰਕੇ ਹੀ ਪਛਤਾਈ ਜਾਂਦਾ, ਮੈਂ ਤੇਰੇ ਕਰਕੇ ਹੋਰ ਕਿਵੇਂ ਕਰੂੰਗਾ।
ਹਾਂ, ਪਹਿਲੀ ਗੱਲ ਪੁੱਛਦਾ ਨਹੀਂ। ਬਿਲਕੁਲ ਜੀ ਬਿਲਕੁਲ
ਹੂੰ ਵਿਸ਼ਵਾਸ ਉੱਠ ਜਾਂਦਾ,
ਬਿਲਕੁਲ।
ਇਹ ਮਤਲਬ ਮਸਲਾ ਤਾਂ ਇਹ ਹੈ ਜੀ, ਇੱਕ ਚੰਗਾ ਇਨਸਾਨ ਤੇ ਇੱਕ ਚੰਗਾ ਠੇਕੇਦਾਰ ਜਿਹਨੂੰ ਮਿਲ
ਹੋਣਾ ਚਾਹੀਦਾ।
ਹੁਣ ਠੀਕ ਹੈ ਜੀ, ਉਹਦਾ ਘਰ ਤਾਂ ਸਵਰਗੀ ਸਵਰਗੀ ਬਣ ਗਿਆ ਕਹਿਣ ਦਾ ਭਾਵ ਜੀ।
ਗਿਆ ਓਕੇ। ਉਸ ਤੋਂ ਬਾਅਦ ਜਿਹਨੇ ਜਿਹਨੇ ਬਣਾਉਣਾ ਹੈ ਜਿਹਨੇ ਬਣਾਉਣਾ ਹੈ ਉਹ ਵੀ ਥੋੜੀ ਜਿਹੀ ਦਰਿਆਦਿਲੀ ਰੱਖੇ ਵੀ ਯਾਰ ਇਹ 'ਚ ਮੈਂ ਰਹਿਣਾ ਹੈ, ਹਨਾ।
ਠੀਕ ਹੈ ਜੀ, ਬਿਲਕੁਲ ਜੀ।
ਤਿੰਨ ਕੁ ਗੱਲਾਂ ਨੇ ਜੀ, ਬੜਾ ਵੱਡਾ ਮਸਲਾ ਨਹੀਂ।
ਬਿਲਡਿੰਗ ਪਾਉਣ ਤੋਂ ਬਾਅਦ ਜੀ ਜਿਹੜੇ ਆਪਣੇ ਪਲੰਬਰ ਹੋ ਗਏ, ਬਿਜਲੀ ਵਾਲੇ ਹੋ ਗਏ, ਪੱਥਰ ਵਾਲੇ ਹੋ ਗਏ, ਉਹ ਬੰਦੇ ਕਿੱਦਾਂ ਚੂਜ਼ ਕਰੇ ਜਾਂ ਕਿਵੇਂ ਕਰੇ?
ਹੂੰ ਹੂੰ ਬਾਕੀ ਜੀ ਇਹ
ਬਿਲਕੁਲ ਜੀ,
ਕਿਉਂਕਿ ਫਰੀ ਦੀ
ਬਿਲਡਿੰਗ ਦੇ ਵਿੱਚ ਪੰਜ ਛੇ ਮਿਸਤਰੀ ਕੰਮ ਕਰਦੇ ਆ ਸਾਡੇ ਤੋਂ ਬਿਨਾਂ ਵੀ, ਇਹਨਾਂ ਗੱਲਾਂ ਦਾ ਵੀ ਖਾਸ ਖਿਆਲ ਰੱਖਣਾ ਚਾਹੀਦਾ।
ਬਿਲਕੁਲ ਜੀ,
ਹੁਣ ਪਲੰਬਰ ਦੀ ਕੋਈ ਮੰਨ ਲਓ ਪਾਈਪ ਲੀਕ ਹੋ ਗਈ ਜੀ, ਸਾਡੀਆਂ ਕੋਰਾਂ ਧਾਰਾਂ ਕਿਸੇ ਨੇ ਸਾਡਾ ਕੁਝ ਨਹੀਂ ਦੇਖਣਾ, ਸਿੱਲ ਤਾਂ ਆਊਗੀ ਆਊਗੀ।
ਬਿਲਕੁਲ ਜੀ। ਹਾਂਜੀ, ਆਊਗੀ ਆਊਗੀ।
ਅਗਲੇ ਨੇ ਦੇਖ ਕੇ ਕੀ ਕਹਿ ਦੇਣਾ ਵੀ ਆ ਯਾਰ ਠੇਕੇਦਾਰ ਨੇ ਪਾਈ ਸੀ ਸਿਲਸਿਲਾ ਪਾ ਗਿਆ ਜੀ, ਰੰਗ ਲੈ ਗਿਆ, ਨੁਕਸਾਨ ਸ਼ੇਰਾ ਸਾਡੇ ਜੁੰਮੇ ਜਾਂਦਾ ਉਹਦਾ ਵੀ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਅਸੀਂ ਮਾਲਕ ਨੂੰ ਇਹ ਕਹਿੰਦੇ ਹੁੰਦੇ ਆ ਵੀ ਆਲ ਓਵਰ ਸ਼ੇਰਾ, ਅਸੀਂ ਕਹਿੰਦੇ ਜੀ ਆਹ ਕੋਠੀ ਜੀ ਮੈਂ ਬਣਾਈ ਹੈ ਜੀ, ਉਹਦੇ 'ਚ ਮਿਸਤਰੀ ਕਿੰਨੇ ਕੰਮ ਕਰਦੇ ਨੇ, ਇੱਕ ਵੀ ਇਹਦੇ 'ਚ ਜੇ ਕਾਰੀਗਰ ਕੋਈ ਮਾੜਾ ਆ ਗਿਆ ਨਾ,
ਠੀਕ ਹੈ ਜੀ, ਤਾਂ ਠੇਕੇਦਾਰ ਤੇ ਗੱਲ ਹੋਊ।
ਸਾਰੇ ਠੇਕੇਦਾਰ ਤੇ ਗੱਲ ਜਾਂਦੀ ਹੈ, ਬਿਲਡਿੰਗ ਪੱਟੀ ਮਿਸ ਹੋ ਗਈ ਜੀ।
ਠੀਕ ਹੈ ਜੀ, ਠੀਕ, ਗਲਤੀ ਪਲੰਬਰ ਦੀ ਹੈ ਨਾ ਤੁਹਾਡਾ ਉਹ ਹੈ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ। ਇਸ ਕਰਕੇ ਇਹ ਹੈ ਵੀ ਉਹ ਬਹੁਤ ਖਾਸ ਖਿਆਲ ਰੱਖਣਾ ਪੈਂਦਾ ਜੀ, ਬਿਜਲੀ ਵਾਲੇ ਦਾ ਵੀ, ਕੋਈ ਵਾਇਰ ਛੱਡ ਗਈ ਜੀ,
ਬਿਲਕੁਲ ਜੀ,
ਪੱਥਰ ਵਾਲੇ ਦਾ ਵੀ ਹੈ ਜੀ, ਪੱਥਰ ਵਾਲੇ ਦਾ ਵੀ,
ਬਿਲਕੁਲ
ਪੱਥਰ ਵਾਲੇ ਦਾ ਵੀ ਜੀ।
ਕਿਉਂਕਿ ਉਹ ਪੱਥਰ ਲਾਈ ਜਾਂਦਾ ਜੀ, ਉਹਨੇ ਦੇਖਿਆ ਹੀ ਨਾ ਥੱਲੇ ਕਿਸੇ ਪਾਈਪ ਵਾਲੇ ਨੇ ਪਾਈਪ ਪਾਈ ਹੋਈ ਹੈ, ਉਹ ਖੱਡਾ ਪਿਆ ਜਾਂ ਕੋਈ ਫੈਨ ਬਾਕਸ ਨੰਗਾ ਪਿਆ ਹੈ, ਤਾਂ ਉਹਨਾਂ ਗੱਲਾਂ ਦਾ ਖਿਆਲ ਉਹਨੂੰ ਉਹਨੂੰ ਰੱਖਣਾ ਚਾਹੀਦਾ, ਬਿਲਕੁਲ ਰੱਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ,
ਔਰ ਉਹ ਫਲੋ ਟਰੈਪ ਜਾਂ ਪੀ ਟਰੈਪ ਦੀ ਜਾਲੀ ਲਾਉਂਦਾ ਹੈ, ਉਦੋਂ ਵੀ ਉਹਨੂੰ ਗੌਰ ਕਰਨੀ ਚਾਹੀਦੀ ਹੈ ਵੀ ਪਾਣੀ ਲੀਕ ਨਾ ਹੋਵੇ। ਨਿੱਕੀਆਂ ਨਿੱਕੀਆਂ ਗੱਲਾਂ ਨੇ, ਕੋਈ ਇਹ ਬਾਹਲਾ ਵੱਡੇ ਕੋਈ ਕੋਈ ਇੰਜੀਨੀਅਰਿੰਗ ਨਹੀਂ ਹੈ ਜੀ, ਇਹ ਇਹ ਦੇਸੀ ਜਿਹਾ ਸੌਦਾ ਜੀ,
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ ਇਹ ਇਹ ਤਾਂ ਹੀ ਕਹਿੰਦੇ ਵੀ ਆਰਕੀਟੈਕਟ ਨਾਲੋਂ ਸਾਨੂੰ ਇਹਨਾਂ ਗੱਲਾਂ ਦਾ ਵੱਧ ਖਿਆਲ ਰੱਖਣਾ ਪੈਂਦਾ, ਇਸੇ
ਸਾਂਭ ਸੰਭਾਲ ਦੀ ਗੱਲ ਹੈ।
ਠੀਕ ਹੈ।
ਕਰਕੇ ਵੀ ਮਾਲਕ ਹੈ ਜਿਹੜਾ ਉਹ ਠੇਕੇਦਾਰ ਇਹੋ ਜਿਹਾ ਹੋਵੇ, ਉਹ ਆਲ ਓਵਰ ਕੰਮ ਜਾਣਦਾ ਹੋਵੇ, ਉਹਦਾ ਤਜਰਬਾ ਰੱਖਦਾ ਹੋਵੇ ਇਹਨਾਂ ਗੱਲਾਂ ਦਾ, ਕਿਉਂਕਿ ਆਲ ਓਵਰ ਗੱਲ ਵੀ ਠੇਕੇਦਾਰ ਤੇ ਆਉਣੀ ਹੈ।
ਬਿਲਕੁਲ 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 ਜੀ। ਆਰਕੀਟੈਕਟ ਦਾ ਕੰਮ ਹੈ ਇਕੱਲੀ ਡਰਾਇੰਗ ਬਣਾ ਕੇ ਦੇ ਦੇਣਾ।
ਜਿਹੜੀ ਜਗ੍ਹਾ ਚਲੋ ਇੰਸਟਰਕਸ਼ਨਾਂ ਵੀ ਦਿੰਦੇ ਨੇ, ਆਪਾਂ ਨਹੀਂ ਕਹਿੰਦੇ, ਬਟ ਮਸਲਾ ਕੀ ਹੈ ਵੀ ਜਿਹੜਾ ਜਿਹਦਾ ਕੰਮ ਆ ਉਹ ਉਸੇ ਨੇ ਕਰਨਾ, ਜਿਹੜਾ ਇਹਨੂੰ ਸੰਜੋਣਾ ਹੈ, ਸੰਜੋਣਾ ਤਾਂ ਠੇਕੇਦਾਰ ਨੇ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਕਹਿਣ ਦਾ ਭਾਵ ਇਹ ਹੈ, ਜੇ ਕੋਈ ਆਪਣਾ ਕਾਰੀਗਰ ਹੋਰ ਕਰਨਾ ਹੈ, ਜਿਵੇਂ ਪੰਜ ਛੇ ਕਾਰੀਗਰ ਬਾਅਦ ਚ ਤੁਹਾਡੇ ਚ ਆਉਂਦੇ ਆ, ਇੱਕ ਵਾਰ ਤੁਹਾਡੀ ਰਾਏ ਲੈ ਕੇ ਚੱਲੇ ਮਾਲਕ ਦਾ ਬੈਟਰ ਹੈ,
ਹੂੰ ਹੂੰ
ਹਾਂਜੀ ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ,
ਕਿਉਂ ਤੁਹਾਨੂੰ ਤਜਰਬਾ ਹੁੰਦਾ ਵੀ ਉਹ ਬੰਦੇ ਨੇ ਉੱਥੇ ਕੰਮ ਮਾੜਾ ਕੀਤਾ ਜਾਂ ਚੰਗਾ ਕੀਤਾ, ਤੁਹਾਨੂੰ ਸਾਰਾ ਪਤਾ ਹੁੰਦਾ।
ਚੰਗੇ ਠੇਕੇਦਾਰ ਦੀ ਰਾਏ ਲੈਣੀ ਜ਼ਰੂਰੀ ਹੈ।
ਨਹੀਂ ਉਹ
ਕੱਲ ਨਵਾਂ ਟ੍ਰੈਂਡ ਚੱਲਿਆ, ਵਿਦ ਮਟੀਰੀਅਲ ਕੋਠੀ ਪਾਉਣ ਦਾ ਠੇਕਾ ਕਰ ਲੈਂਦੇ ਆ ਵੀ ਸਾਰਾ ਮਟੀਰੀਅਲ ਠੇਕੇਦਾਰ ਦਾ, ਉਹ ਕਰਵਾਉਣ ਦਾ ਬੈਨੀਫਿਟ ਹੈ ਜਾਂ ਕੋਈ?
ਹੂੰ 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 ਹਾਂਜੀ, ਉਹ ਇੱਕ ਬੜਾ ਵਧੀਆ ਸਿਸਟਮ ਹੈ ਜੀ ਸਾਡੇ ਹਿਸਾਬ ਨਾਲ ਤਾਂ। ਕਿਉਂ ਸਿਸਟਮ ਵਧੀਆ ਹੈ? ਕਿਉਂਕਿ ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਵੀ ਇੱਕ ਬਿਲਡਿੰਗ ਦੇ ਵਿੱਚ ਪੰਜ ਛੇ ਮਿਸਤਰੀ ਹੋਰ ਵੀ ਆ ਜਾਂਦੇ ਆ ਸਾਡੇ ਤੋਂ ਬਿਨਾਂ, ਠੀਕ ਹੈ ਜੀ।
ਬਿਲਕੁਲ ਜੀ,
ਮਾਲਕ ਦੀ ਸਿਰਦਰਦੀ ਚੱਕੀ ਜਾਂਦੀ ਹੈ ਜੀ। ਪੈਸਾ ਤੇ ਦੇਖੋ ਮਾਲਕ ਨੇ ਸਮਾਨ ਖਰੀਦ ਲਿਆ ਕਿ ਅਸੀਂ ਸਮਾਨ ਖਰੀਦ ਕੇ ਲਾਤਾ, ਪਰ ਉਹਦੀ ਆਲ ਓਵਰ ਜ਼ਿੰਮੇਵਾਰੀ ਸਾਡੇ ਤੇ ਆ ਗਈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਜਿੰਨਾ ਖਰਚਾ ਹੋਣਾ ਬਿਲਡਿੰਗ ਤੇ, ਤੁਹਾਡਾ ਪੰਜਾਹ ਲੱਗਣਾ, ਤੁਹਾਡਾ ਅੱਸੀ ਲੱਗਣਾ, ਤੁਹਾਡਾ ਕਰੋੜ ਲੱਗਣਾ, ਉਹ ਤਾਂ ਲੱਗਣਾ ਹੀ ਹੈ ਜੀ।
ਮਾਲਕ ਦੀ ਟੈਨਸ਼ਨ ਖਤਮ ਹੋ ਗਈ।
ਟੈਨਸ਼ਨ ਖਤਮ ਹੋ ਗਈ ਤੇ ਜ਼ਿੰਮੇਵਾਰੀਆਂ ਉਸ ਠੇਕੇਦਾਰ ਦੀਆਂ ਵਧ ਗਈਆਂ, ਕਿਉਂਕਿ ਉਹਨੂੰ ਬਿਜਲੀ ਵਾਲਾ ਵੀ ਚੰਗਾ ਲੱਭਣਾ ਪੈਣਾ।
ਬਿਲਕੁਲ ਬਿਲਕੁਲ ਜੀ,
ਕੱਲ ਨੂੰ ਜਿਵੇਂ ਹੁਣ ਅੱਜ ਤੁਹਾਡੇ ਅਸੀਂ ਮਾਧਿਅਮ ਰਾਹੀਂ ਅਸੀਂ ਬੋਲ ਰਹੇ ਹਾਂ, ਕੱਲ ਨੂੰ ਅਸੀਂ ਵੀ ਇਹਨਾਂ ਗੱਲਾਂ ਦਾ ਜਵਾਬ ਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅਗਲਾ ਕਹਿੰਦਾ ਵੀ ਠੇਕੇਦਾਰ ਇਹਨੇ ਮੰਨ ਲਓ ਸਾਡੀ ਕੋਠੀ ਤੁਸੀਂ ਕੱਲ ਨੂੰ ਮਾਲਕ ਨੇ ਤੁਹਾਨੂੰ ਬੁਲਾ ਲਿਆ ਜੀ, ਕੋਠੀ ਦਿਖਾਉਣ ਲੱਗ ਗਏ ਵੀ ਵਿਦ ਮਟੀਰੀਅਲ ਅਸੀਂ ਬਣਵਾਇਆ ਸੀ ਜੀ, ਉਹ ਤਾਂ ਕਹਿੰਦੇ ਸੀ ਵੀ ਵੀ ਪਲੰਬਰ ਵਧੀਆ ਲੈਣਾ ਚਾਹੀਦਾ ਹੈ, ਠੇਕਾ ਵਧੀਆ, ਫਿਰ ਉਹ ਚੀਜ਼ਾਂ ਸਾਡੇ ਤੇ ਜ਼ਿੰਮੇਵਾਰੀ ਵਜਨ ਵੱਧ ਗਿਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਅਸੀਂ ਜਿਹੜੀ ਸਾਡੇ ਕੋਲੇ ਟੀਮਾਂ ਨੇ ਨਾ ਜੀ, ਪੱਥਰ ਵਾਲੀਆਂ ਨੰਬਰ ਇੱਕ ਨੇ, ਬਿਜਲੀ ਵਾਲੀਆਂ ਨੰਬਰ ਇੱਕ ਨੇ, ਪਲੰਬਰ ਨੰਬਰ ਇੱਕ ਨੇ, ਪੀਓਪੀ ਵਾਲੇ ਨੰਬਰ ਇੱਕ ਨੇ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਤਾਂ ਜੇ ਬਣਾ ਕੇ ਜਾਵਾਂਗੇ, ਸਾਡੀ ਐਡ ਉਹ ਮਾਲਕ ਨੇ ਜੀ।
ਬਿਲਕੁਲ ਜੀ।
ਮਾਲਕ ਸਾਨੂੰ ਕਹਿਣ ਵੀ ਫਲਾਣੇ ਠੇਕੇਦਾਰ ਕੋਲੇ ਚਲੇ ਜਾਓ ਜੀ,
ਸਾਡਾ ਤਾਂ ਲਿਸਟਿੰਗ ਹੈ ਜੀ ਉਹ।
ਤੁਸੀਂ ਆਪਣੇ ਮੂੰਹੋਂ ਬੋਲ ਕੇ ਆਪ ਤਾਰੀਫ ਨਹੀਂ ਕਰਦੇ, ਮਾਲਕ ਕਰੂ।
ਨਾ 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 ਨਾ, ਅਸੀਂ ਜੇ ਕੰਮ ਸਾਡੀ ਸ਼ਕਲ ਨਹੀਂ ਜੀ ਕਿਸੇ ਨੇ ਦੇਖਣੀ,
ਨਹੀਂ ਕੰਮ ਬੋਲੂਗਾ ਜੀ, ਮਾਲਕ ਕੰਮ ਬੋਲੂਗਾ ਜੀ।
ਠੀਕ ਹੈ ਜੀ, ਤੁਹਾਡਾ ਤੁਹਾਡਾ ਕੰਮ ਬੋਲੂ।
ਜੇ ਕੰਮ ਕੰਮ ਬੋਲੋ, ਜੇ ਉਹਨੂੰ ਕੋਈ ਸਮੱਸਿਆ ਹੀ ਨਾ ਆਈ ਤਾਂ ਉਹ ਚਾਰ ਨੂੰ ਹੋਰ ਦੱਸੂਗਾ ਜੀ ਵੀ ਸਾਡਾ ਭਾਈ ਬੜਾ ਸੋਹਣਾ ਕੰਮ ਕੀਤਾ ਬਿਡ ਮਟੀਰੀਅਲ, ਅਗਲਾ ਲੋਕ ਬਦਨਾਮ ਜ਼ਰੂਰ ਕਰਦੇ ਨੇ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ
ਨਹੀਂ ਸਾਡੇ ਲੋਕ ਐਡੇ ਵਧੀਆ ਨੇ ਜੀ, ਸੋਸ਼ਲ ਤਾਂ ਇੰਨੇ ਨੇ ਸਾਡੇ ਲੋਕ, ਉਹ ਇਹ ਨਹੀਂ ਪਤਾ ਜੇ ਉਹਨਾਂ ਨੂੰ ਪਤਾ ਲੱਗ ਜੇ ਵੀ ਉਹਨਾਂ ਮਕਾਨ ਬਣਾਉਣਾ ਸਪੈਸ਼ਲ ਸਾਡੇ ਵਾਸਤੇ ਵਗ ਜਾਣਾ ਅਗਲੇ ਕੋਲੇ।
ਉਹ
ਠੀਕ ਹੈ ਜੀ,
ਇਹ ਫਿਰ ਫਿਰ ਕਹਿੰਦੇ ਮੈਂ ਨਹੀਂ ਕਹਿੰਦਾ ਮੇਰੇ ਵਾਸਤੇ, ਜਿਹਨੇ ਚੰਗਾ ਕੀਤਾ ਹੈ
ਬਿਲਕੁਲ ਬਿਲਕੁਲ ਜੀ, ਬਿਲਕੁਲ
ਸਾਡੇ ਉਹ ਫੀਡਬੈਕ ਹੈ ਜੀ,
ਉਹ ਤੁਸੀਂ ਕੀਤਾ ਜਾਂ ਤੁਸੀਂ ਕੀਤਾ, ਉਹ ਨਹੀਂ ਪਤਾ ਸਪੈਸ਼ਲ ਜਾਣ ਵੀ ਨਹੀਂ ਯਾਰ, ਉਹ ਜਿਹਨੇ ਮੇਰਾ ਬਣਾਇਆ ਸੀ ਤੇਰਾ ਉਹ ਤੋਂ ਬਣਵਾ ਕੇ ਦਊਂਗਾ।
ਬਿਲਕੁਲ ਜੀ, ਉਹ ਤਾਂ ਬਣਵਾਈ ਹੈ, ਬਿਲਕੁਲ
ਹਾਂ
ਇਹ ਵੀ ਗੱਲਾਂ ਨੇ ਜੀ।
ਬਿਲਕੁਲ ਬਿਲਕੁਲ ਜੀ,
ਫੀਡਬੈਕ ਉਹੀ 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 ਫੀਡਬੈਕ ਮਿਲਦੀ ਹੈ ਜੀ।
ਇਹ ਮਤਲਬ
ਠੀਕ ਠੀਕ ਹੈ। ਨਹੀਂ ਉਹ ਤੇ ਸਟਾਂਪ ਪੇਪਰ ਸਾਰਾ ਕੁਝ ਲਿਖ ਕੇ ਹੁੰਦਾ ਐਗਰੀਮੈਂਟ
ਬਿਲਕੁਲ ਜੀ। ਦੇਖੋ ਜੀ, ਕੱਲਾ ਕੱਲਾ ਮਟੀਰੀਅਲ ਸੁੱਚ ਡੱਬੀ ਤੋਂ ਲੈ ਕੇ ਕਿਹੜੀ ਕਿਹੜੀ ਕੰਪਨੀ ਦਾ ਲੱਗੇਗਾ, ਕਿਹੜੀ ਕਿਹੜੀ ਬ੍ਰਾਂਡ ਲੱਗੇਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗਣਗੀਆਂ, ਕੀ ਕੀ ਇਹਨਾਂ ਦੇ ਰੇਟ ਨੇ ਜੀ,
ਵੀ ਕਿਹੜੀ ਕਿਹੜੀ ਕੰਪਨੀ ਲੱਗੂਗਾ।
ਉਹ ਢਾਈ ਪੌਣੇ ਤਿੰਨ ਸੌ ਕਾਲਮ ਹੋ ਜਾਂਦਾ ਜੀ, ਇੰਨੀ ਮਤਲਬ
ਠੀਕ ਠੀਕ ਹੈ ਜੀ,
ਉਹ ਤਾਂ ਵਿਦ ਰਿਟਰਨ ਚ ਹੁੰਦਾ ਜੀ ਸਾਰਾ ਕੁਝ, ਉਹ ਚ
ਰਿਟਰਨ ਚ ਹੁੰਦਾ ਸਾਰਾ ਕੁਝ।
ਬਿਲਕੁਲ ਬਿਲਕੁਲ
ਕੋਈ ਲੁਕੋ ਨਹੀਂ ਜੀ।
ਉਹ ਸਾਡਾ ਪਰਫਾਰਮਾ ਤਿਆਰ ਹੈ,
ਉਹ ਚ ਇਹ ਨਹੀਂ ਹੈਗਾ ਵੀ ਕਹਿਤਾ ਕੁਛ ਤੇ ਕੱਲ ਨੂੰ ਹੋਰ ਲਾਤਾ, ਅਗਲਾ ਕਹਿੰਦਾ ਵੀ ਸਾਡੇ ਨਾਲ ਠੱਗੀ ਨਾ ਮਾਰ ਜੇ।
ਬਿਲਕੁਲ ਜੀ,
ਕੱਲੀ ਕੱਲੀ ਚੀਜ਼ ਜਿਹੜੀ ਅਸੀਂ ਲਿਖਤੀ ਜੋ ਅਗਲਾ ਅਗਲੇ ਨੂੰ ਵੀ ਪਤਾ ਬਾਜ਼ਾਰ 'ਚ ਕਿੰਨੇ ਦੀ ਮਿਲਦੀ ਹੈ।
ਬਿਲਕੁਲ ਬਿਲਕੁਲ ਜੀ, ਬਸ
ਓਨਰ ਮਾਲਕ ਦਾ ਕੰਮ ਹੀ ਵੈਰੀਫਾਈ ਹੈ ਜੀ ਇਕੱਲਾ,
ਪਰ ਗੱਲ ਇੱਥੇ ਇੱਥੇ ਇੱਕ ਫਰਕ ਜ਼ਰੂਰ ਹੈ ਵੀ ਜਿਹੜਾ ਤਜਰਬੇਕਾਰ ਠੇਕੇਦਾਰ ਹੈ ਉਸੇ ਨੂੰ ਹੀ ਇਹ ਦਿਓ ਜਿਹੜਾ ਇਹ ਪ੍ਰੋਫੈਸ਼ਨਲੀ ਇਹ ਬੰਦਾ ਇਸ 'ਚ ਹੈਗਾ ਲੈਣ 'ਚ। ਮੰਨ ਲਓ
ਬਿਲਕੁਲ ਜੀ,
ਔਰ ਪ੍ਰੈਕਟੀਕਲੀ ਕਰਦਾ ਹੈ।
ਇੱਕ ਆਮ ਬੰਦਾ ਕੋਈ ਠੇਕਾ ਲੈ ਲਿਆ, ਉਹਨੂੰ ਸਾਡੇ ਬਾਰੇ ਕੀ ਪਤਾ ਜੀ ਅਸੀਂ ਕੀ ਕਰ ਗਏ ਉਹ 'ਚ, ਬਿਜਲੀ ਵਾਲੇ ਦਾ ਕੀ ਪਤਾ ਲੱਗੂ ਬਿਜਲੀ ਵਾਲੇ 'ਚ ਕੀ ਕਰ ਗਿਆ।
ਬਿਲਕੁਲ ਬਿਲਕੁਲ
ਅਸੀਂ ਤਾਂ ਕੱਲੀ ਕੱਲੀ ਦੀ ਨੌਲੇਜ ਨਾਲ, ਕਿਉਂਕਿ ਅਸੀਂ ਸਾਡਾ ਕਿੱਤਾ ਹੀ ਇਹ ਹੈ ਜੀ, ਅਸੀਂ ਹਰ ਵਕਤ ਇਹਨਾਂ 'ਚ ਹੀ ਵਿਚਰਦੇ ਹਾਂ, ਅਸੀਂ ਇਹਨਾਂ ਨਾਲ ਸਾਡਾ ਵਾਹ ਹੈ
ਬਿਲਕੁਲ ਬਿਲਕੁਲ ਜੀ, ਸਾਰੀ ਜ਼ਿੰਦਗੀ ਇਹਨਾਂ ਚ ਲੰਘ ਗਈ ਜੀ,
ਲੰਘ ਗਈ।
ਨਹੀਂ ਸਾਡਾ ਤਾਂ ਜਿਹੜਾ ਦਿਲ ਝਾਕ ਰਿਹਾ ਜੀ, ਸਾਡਾ ਇੱਥੇ ਹੀ ਝਾਕ ਰਿਹਾ, ਅਸੀਂ ਤਾਂ ਹੋਰ ਕਿਤੇ ਜਾਣਾ ਹੀ ਨਹੀਂ ਜੀ।
ਮੇਨ ਗਿਆ ਨਹੀਂ। ਬਿਲਕੁਲ ਜੀ, ਠੀਕ ਠੀਕ ਹੈ ਜੀ, ਤੋਂ
ਹਾਂ, ਜਿਹੜੀ ਚੀਜ਼ ਨੂੰ ਜਿਹੜੇ ਨੂੰ ਬਿਲਡਿੰਗ ਬਾਰੇ ਪਤਾ ਹੀ ਨਹੀਂ ਜੀ, ਉਹ ਵਿਦ ਮਟੀਰੀਅਲ ਠੇਕਾ ਲੈ ਕੇ ਬੈਠ ਗਿਆ, ਉਹ ਤਾਂ ਫਿਰ ਹੁਣ ਆਮ ਲੋਕਾਂ ਵਰਗੇ ਕੰਮ ਹੋਣਾ ਜੀ, ਉਹ ਤਾਂ ਨੁਕਸਾਨ ਹੋਣਾ, ਉਹ ਆਪਣੇ ਪੈਸੇ ਲੈ ਕੇ ਚਲੇ ਜਾਓ ਜੀ, ਦਿੱਕਤਾਂ ਫੇਰ ਆਉਣਗੀਆਂ।
ਬਿਲਕੁਲ ਜੀ, ਬਿਲਕੁਲ ਜੀ, ਨੁਕਸਾਨ ਹੀ ਮਾਲਕ ਦਾ ਨੁਕਸਾਨ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਤੇ ਇਹੀ ਕੋਸ਼ਿਸ਼ ਕਰਦੇ ਹਾਂ ਜੀ। ਸਾਡਾ ਅੱਜ ਦਾ ਮੈਸੇਜ ਦੇਣ ਦਾ ਮਤਲਬ ਹੀ ਇਹ ਹੈ ਵੀ ਲੋਕ ਇਹਨਾਂ ਗੱਲਾਂ ਤੇ, ਮਾਲਕ ਜਦੋਂ ਵੀ ਕੋਠੀ ਕੋਈ ਬਣਾਉਂਦੇ ਨੇ, ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ ਵੀ ਵੀਰੋ, ਇਹ ਮਕਾਨ ਜ਼ਿੰਦਗੀ 'ਚ ਇੱਕ ਵਾਰ ਬਣਦਾ, ਇੱਕ ਸੁਪਨਾ ਹੁੰਦਾ ਸਾਡਾ ਤੇ ਸਾਡੇ ਪਰਿਵਾਰ ਦਾ ਪੂਰਾ ਵੱਡਾ ਸੁਪਨਾ ਹੁੰਦਾ ਹੈ ਨਾ।
ਬਿਲਕੁਲ ਜੀ। ਬਿਲਕੁਲ ਜੀ।
ਜੇ ਉਹ ਥੋੜੇ ਜਿਹੇ ਸਮੇਂ 'ਚ ਹੀ ਭਿੱਦਾ ਪੈ ਜੇ, ਦੇਖੋ ਕਰੋੜਾਂ ਰੁਪਈਆ ਲੱਗਿਆ, ਵੱਡੇ ਵੱਡੇ ਬਜਟ ਨੇ ਜੀ ਅੱਜ ਕੱਲ੍ਹ ਦੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਇਹ ਕਹਿੰਦੇ ਆ ਵੀ ਸੋਹਣਾ ਮਕਾਨ ਬਣਾਓ। ਸੋਹਣਾ ਮਕਾਨ ਬਣਾਉਣ ਤੋਂ ਪਹਿਲਾਂ ਚੰਗੇ ਸੋਹਣੇ ਮਿੱਤਰਾਂ ਨਾਲ ਵਿਚਾਰ ਕਰਕੇ ਤੇ ਸੋਹਣੇ ਠੇਕੇਦਾਰ ਨਾਲ ਵਿਚਾਰ ਕਰਕੇ ਫੇਰ ਹੀ ਇਸ ਗੱਲ ਦੀ ਸ਼ੁਰੂਆਤ ਕਰੋ ਜੀ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਇਹਨਾਂ ਗੱਲਾਂ ਨੂੰ ਅਸੀਂ ਨਹੀਂ ਕਹਿੰਦੇ ਵੀ ਸਾਡੇ ਤੋਂ ਕੋਈ ਕੰਮ ਕਰਵਾਵੇ, ਅਸੀਂ ਕਹਿੰਦੇ ਆ ਵੀ ਲੋਕ ਇਸ ਗੱਲ ਤੋਂ ਜਾਗਰੂਕ ਹੋਣ, ਜਿਨ੍ਹਾਂ ਅੱਜ ਠੱਗੀ ਦਾ ਸ਼ਿਕਾਰ ਉਹ ਲੋਕ ਹੋ ਰਹੇ ਨੇ ਜਾਂ ਸਾਡੇ ਕੋਲ ਸਮੱਸਿਆ ਲੈ ਕੇ ਲੋਕ ਆ ਰਹੇ ਨੇ, ਸਾਨੂੰ ਇਹਨਾਂ ਚੀਜ਼ਾਂ ਤੋਂ ਪਤਾ ਲੱਗਿਆ
ਠੀਕ ਹੈ ਜੀ। ਕੋਚ। ਬਿਲਕੁਲ ਜੀ।
ਦਾਣਾ ਪਾਣੀ ਤਾਂ ਹਰੇਕ ਬੰਦੇ ਨੇ ਆਪਦਾ ਆਪਦਾ।
ਜੀ।
ਬਿਲਕੁਲ ਜੀ, ਬਿਲਕੁਲ।